ਇਸੇ ਕਰਕੇ ਜਿੱਤਿਆ ਹੋਇਆ ਐਮਪੀ ਹੋਵੇ, ਪਾਰਟੀ ਪ੍ਰਧਾਨ ਹੋਵੇ ਤੇ ਇਲੈਕਸ਼ਨ ਲੜਨ ਤੋਂ ਜਵਾਬ ਦੇ ਜੇ ਉਹਨੂੰ ਪਤਾ ਹੈ ਤੇ ਬੀਬਾ ਨੂੰ ਵੀ ਪਤਾ ਹੈ। ਇਸੇ ਕਰਕੇ ਡਰਦੀ ਟਿਕਟ ਨਾਉਂਸਤੀ ਸੀ ਕਰਦੀ। ਕਦੇ ਬਠਿੰਡਾ ਸੋਚਦੇ ਸੀ, ਕਦੇ ਖਡੂਰ ਸਾਹਿਬ, ਕਦੇ ਫਿਰੋਜ਼ਪੁਰ ਪਰ ਮੈਂ ਫਿਰ ਵੀ ਸਮਝਦਾ ਕਿ ਚੰਗਾ ਫੈਸਲਾ ਲਿਆ। ਕਿਉਂਕਿ ਜਦੋਂ ਹਾਰਨਾ ਹੀ ਆ ਫਿਰ ਘਰੋਂ ਦੂਰ ਜਾ ਕੇ ਕਾਹਨੂੰ ਹਾਰਨਾ ਬਠਿੰਡੂ ਹਾਰ ਲੈਣ। ਸੋ ਬਹੁਤ ਵਧੀਆ ਫੈਸਲਾ ਬੀਬਾ ਜੀ ਦਾ। ਪਰ ਜਮਾਨਤ ਜੱਪ ਜਿੱਤ ਹਾਰ ਵਾਲੀ ਗੱਲ ਤਾਂ ਦੂਰ ਅਕਾਲੀ ਦਲ ਦੀ 13 ਤੋਂ 13 ਤੇ ਜਮਾਤ ਜਬਤ ਹੋਣੀ ਐ ਸੋ ਮੈਂ ਅਕਾਲੀ ਦਲ ਵਾਲੇ ਭਰਾਵਾਂ ਨੂੰ ਵੀ ਬੇਨਤੀ ਕਰਦਾ ਤੇ ਅਕਾਲੀ ਦਲ ਦੇ ਲੀਡਰਾਂ ਨੂੰ ਵੀ ਮੈਂ ਤਾਂ ਢੀਂਸਾ ਸਾਹਿਬ ਨੂੰ ਵੀ ਕਹਿਣਾ ਕਿਉਂਕਿ ਉਹਨਾਂ ਦੇ ਨਾਲ ਵੀ ਬੜੀ ਜਾਤੀ ਮੈਂ ਸਮਝਦਾ ਜਿਹੜੀ ਸਖਬੀਰ ਸਿੰਘ ਬਾਦਲ ਨੇ ਕੀਤੀ ਉਹ ਕ੍ਰੈਡੀਬਿਲਟੀ ਪਹਿਲਾਂ ਹੀ ਜ਼ੀਰੋ ਸੀ ਹੁਣ ਤਾਂ ਹੋਰ ਵੀ ਮਾਈਨਸ ਚ ਚਲੀ ਗਈ ਸੋ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਵੀ ਭਾਈ ਮੈਂ ਤੁਹਾਡਾ ਸੰਗਰੂਰੀਆ ਭਰਾ ਸਾਥ ਦਿਓ ਤੇ ਆਪਾਂ ਸੰਗਰੂਰ ਦੀ ਇਲਾਕੇ ਦੀ ਮਾਨ ਸਾਹਿਬ ਦੀ ਅਗਵਾਈ ਚ ਜਿਹੜੀ ਡਿਵੈਲਪਮੈਂਟ ਕਰਨੀ ਹੈ ਪਹਿਲਾਂ ਪੰਜਾਬ ਵਾਲੇ ਫੰਡ ਤਾਂ ਆਉਂਦੇ ਹੀ ਆਉਂਦੇ ਆ ਕੇਂਦਰ ਵਾਲੇ ਵੀ ਲੈ ਕੇ ਆਉਣੇ ਆ ਕਿਉਂਕਿ ਆਪਾਂ ਕੇਂਦਰ ਚ ਐਟ ਕੀ ਹਿੱਸਾ ਮੰਗਣ ਵਾਲੇ ਨਹੀਂ ਅਲਾਈਅੰਸ ਦਾ ਹਿੱਸਾ ਬੰਨਾ ਐਟ ਕੀ ਆਪਾਂ ਹਿੱਸਾ ਦੇਣ ਵਾਲੇ ਬੰਨਾ ਕੇਂਦਰ ਦੇ ਵਿੱਚ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਹ ਸਨ ਇਹ ਇਹ ਸਨ ਸਰਦਾਰ ਗੁਰਮੀਤ ਸਿੰਘ ਜੀ ਮੀਤ ਹੇਰ ਹੋਰ ਹੁਣ ਮੈਂ ਇਸ ਤੋਂ ਪਹਿਲਾਂ ਕਿ ਸਾਡੇ ਪੰਜਾਬ ਦੇ ਲਾਣੇਦਾਰ ਸਾਡਾ ਫਕੀਰ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਬੇਨਤੀ ਕਰਾ ਕੇ ਤੁਹਾਡੇ ਸੰਗਤਾਂ ਦੇ ਸਨਮੁਖ ਹੋਣ ਉਸ ਤੋਂ ਪਹਿਲਾਂ ਜੋ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਜੀ ਨੇ ਇਹਨਾਂ ਦੀ ਰਹਿਨਮਾਈ ਦੇ ਵਿੱਚ ਇਹਨਾਂ ਨੇ ਹਲਕਾ ਸੁਨਾਮ ਦੇ ਵਿੱਚ ਖਾਸ ਕਰਕੇ ਲੌਂਗੋ ਵਾਲੇ ਏਰੀਏ ਦੇ ਵਿੱਚ ਜੋ 426 ਕਿਲੋਮੀਟਰ ਪਾਈਪ ਲਾਈਨ ਪਾਈ ਆ ਜਿਹਦੇ ਵਿੱਚ 193 ਮੋਗੇ ਨੇ 6 ਕਰੋੜ 37 ਲੱਖ ਰੁਪਏ ਦੀ ਲਾਗਤ ਨਾਲ ਪੰਜਾਬ ਦੇ ਵਿੱਚ ਪਹਿਲਾ ਪ੍ਰੋਜੈਕਟ ਆ ਇਹ ਇੱਥੇ ਨਾਗਰੇ ਦੀ ਸੰਗਤ ਬੈਠੀ ਹੋਊਗੀ ਨਾਗਰੇ ਦੀ ਸੰਗਤ ਨੇ ਸਪੈਸ਼ਲ ਕਿਹਾ ਸੀ ਵੀ ਸਾਡਾ ਇਹ ਮਸਲਾ ਹੱਲ ਕੀਤਾ ਜਾਵੇ ਉਹ ਪੂਰਾ ਕੀਤਾ ਬਾਕੀ ਮਾਨ ਸਾਹਿਬ ਆਪ ਦੱਸਣਗੇ ਹੁਣ ਮੈਂ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਜਿੰਦਾਬਾਦ ਸਡਾ ਫਕੀਰ ਮੁੱਖ ਮੰਤਰੀ ਜਿੰਦਾਬਾਦ ਜਿੰਦਾਬਾਦ ਮੈਂ ਬੇਨਤੀ ਕਰੂੰਗਾ ਮਾਨ ਸਾਹਿਬ ਨੂੰ ਕਿ ਮਾਨ ਸਾਹਿਬ ਸੰਗਤਾਂ ਦੇ ਨਾਲ ਆਪਣੇ ਵਿਚਾਰ ਸਾਂਝੇ ਕਰੋ ਜੀ ਬਹੁਤ ਬਹੁਤ ਧੰਨਵਾਦ ਬਹੁਤ ਬਹੁਤ ਸ਼ੁਕਰੀਆ ਮਿਹਰਬਾਨੀ ਸੁਨਾਮ ਇਲਾਕੇ ਦੇ ਆਲੇ ਦੁਆਲੇ ਪਿੰਡਾਂ ਤੋਂ ਮੇਰੇ ਆਪਣੇ ਪਿੰਡਾਂ ਤੋਂ ਇੱਥੇ ਸ਼ਹੀਦ ਉਦਮ ਸਿੰਘ ਜੀ ਦੀ ਧਰਤੀ ਤੇ ਇਕੱਠੇ ਹੋਏ ਇਨਕਲਾਬੀ ਕ੍ਰਾਂਤੀਕਾਰੀ ਜੋਸ਼ੀਲੇ ਤੇ ਆਪਣੇ ਹੱਕਾਂ ਦੀ ਲੜਾਈ ਲੜਨ ਵਾਲੇ ਜਿੰਨੇ ਵੀ ਸਤਿਕਾਰਯੋਗ ਬਜ਼ੁਰਗ ਨੌਜਵਾਨ ਵੀਰ ਮਾਵਾਂ ਭੈਣਾਂ ਇੱਥੇ ਪਹੁੰਚੋ ਸਾਰਿਆਂ ਦਾ ਚੱਲਿਆ ਹੋਇਆ ਕਿ ਕਦਮ ਸਾਡੇ ਸਿਰ 'ਤੇ ਵੀਰ ਜੀ ਆ ਜਿਹੜਾ ਮੀਡੀਆ ਵਾਲਾ ਨੇ ਇਹਨੂੰ ਕਹੀ ਯਾਰ ਉਹਨੂੰ ਘੁੱਟ ਥੱਲੇ ਲਾ ਲਾ ਯਾਰ ਉਹਨੂੰ ਘੁੱਟ ਥੱਲੇ ਲਾ ਲੈ ਕੈਮਰੇ ਨੂੰ ਨਹੀਂ ਯਾਰ ਨਜ਼ਰ ਨਹੀਂ ਆਉਂਦਾ ਮੈਂ ਫੋਟੋਆਂ ਖਿਚਾਉਣ ਨਹੀਂ ਆਇਆ ਮੈਂ ਲੋਕਾਂ ਨਾਲ ਗੱਲ ਕਰਨ ਆਇਆ ਯਾਰ ਹੂੰ ਥੱਲੇ ਲਾ ਕੇ ਕਰ ਲਾ ਥੱਲੇ ਲਾ ਕੇ ਕਰ ਲੈਣਾ ਜੀ ਕਰਨਾ ਹੈ ਹਾਂ ਮੇਰੇ ਨਾਲ ਸਟੇਜ ਤੇ ਮੈਨੂੰ ਹਰ ਰੋਜ਼ ਨਵਨੀ ਤੇ ਕਹਿਣਾ ਪੈਂਦਾ ਕਿਰਪਾ ਕਰਕੇ ਆਪ ਥੋੜਾ ਦੇਖ ਰੇ ਕਰਿਆ ਕਰੋ ਕਿਉਂਕਿ ਮੈਂ মিডিਆ ਦਾ ਸਤਿਕਾਰ ਕਰਦਾ ਪਰ মিডিਆ ਲਈ ਇੱਕ ਲੱਗ ਜਗਾ ਦੇ ਦਿਓ ਤਾਂ ਕਿ ਉਹਨਾਂ ਨੂੰ ਵੀ ਕਵਰੇਜ ਕਰਨ ਲਈ ਆਸਾਨੀ ਰਹੇ ਤੇ ਲੋਕਾਂ ਦਾ ਵੀ ਜਿਹੜਾ ਆਈ ਕੰਟੈਕਟ ਨਾ ਵਿਜ਼ਨ ਨਾ ਖਰਾਬ ਹੋਵੇ ਸੋ ਸਾਰੇ মিডিਆ ਦਾ ਵੀ ਬਹੁਤ-ਬਹੁਤ ਧੰਨਵਾਦ ਹੈ ਸੰਗਰੂਰ ਸ੍ਰਾਮ ਵਾਲੇ ਸਾਡੇ ਆਪਣੇ ਨੇ ਸਾਰੇ ਸਤਿਕਾਰਯੋਗ ਕੈਬਨਟ ਮੰਤਰੀ ਦਰਬਾ ਤੋਂ ਐਮਐਲਏ ਸਾਡੇ ਖਜ਼ਾਨੇ ਦੇ ਮੰਤਰੀ ਹਰਪਾਲ ਚੀਮਾ ਜੀ ਕੈਬਨਿਟ ਮੰਤਰੀ ਸੁਨਾਮ ਤੋਂ ਤੁਹਾਡੇ ਆਪਣੇ ਚੁਣੇ ਹੋਏ ਅਮਨ अरोड़ा ਜੀ ਸੰਗਰੂਰ ਤੋਂ ਪੰਜਾਬ ਦੀ ਵਿਧਾਨ ਸਭਾ ਦੀ ਸਭ ਤੋਂ ਛੋਟੀ ਉਮਰ ਦੀ ਵਿਧਾਇਕਾ ਐਮਐਲਏ ਨਰਿੰਦਰਪਰਾਜ ਜੀ ਲਹਿਰਗਾਗੇ ਤੋਂ ਗੋਇਲ ਸਾਹਿਬ ਸਾਡੇ ਚੁਣੇ ਹੋਏ ਨੁਮਾਇੰਦੇ ਮਲੇਰ ਕੋਲਾ ਤੋਂ ਸ਼੍ਰੀ ਜਮੀਲੂ रहमान ਜੀ ਇਸ ਤੋਂ ਇਲਾਵਾ ਜਿਨ੍ਹਾਂ ਨੇ ਪੰਜਾਬ ਦੇ ਸੋ ਕਾਲਡ ਮੁੱਖ ਮੰਤਰੀ ਜਿਹੜੇ ਥੋੜੇ ਚਿਰ ਲਈ ਰਹੇ ਸੀ ਚਰਨਜੀਤ ਚੰਨੀ ਉਹਨਾਂ ਨੂੰ ਪਧੌੜ ਤੋਂ ਹਰਾਇਆ ਲਾਭ ਸਿੰਘ ਉਗੋਕੇ ਜੀ ਔਰ ਦੂਸਰੀ ਵਾਰ ਲਗਾਤਾਰੇ ਕੰਮ ਕਰ ਚੋਂ ਉੱਠ ਕੇ ਬੜੇ ਬੜੇ ਧਨਾੜਿਆਂ ਨੂੰ ਹਰਾਉਣ ਵਾਲੇ ਕੁਲਵੰਤ ਪੰਡੋਰੀ ਜੀ ਔਰ ਇਸ ਪਾਰਟੀ ਦੀ ਨੀਤੀ ਨੂੰ ਇਸ ਪਾਰਟੀ ਦੀਆਂ ਜਿਹੜੀਆਂ ਕੰਮ ਕਰਨ ਦੀਆਂ ਤਰੀਕੇ ਨੇ ਉਹਨਾਂ ਤੋਂ ਪ੍ਰਭਾਵਿਤ ਹੋ ਕੇ ਹਾਲਾਂਕਿ ਵਿਚਾਰਕ મત ਪੇਧ ਰਹੇ ਆਪਣੀ ਪਾਰਟੀ ਵੱਲੋਂ ਲੜੇ ਪਰ ਉਹਨਾਂ ਵੱਲੋਂ ਜਲਦੀ ਸਮਾਂ ਰਹਿੰਦੀ ਫੈਸਲਾ ਲੈ ਲਿਆ ਗਿਆ ਕਿ ਮੈਂ ਗਲਤ ਪਾਰਟੀ 'ਚ ਆਂ ਮੈਂ ਕੰਮ ਸੱਚੇ ਦਿਲੋਂ ਕਰ ਰਿਹਾ ਮੇਰੀ ਪਾਰਟੀ ਉਹਦਾ ਕਦਰ ਨਹੀਂ ਪਾ ਰਹੀ ਸ੍ਰੀ ਤਲਵੀਰ ਗੋਲਡੀ ਜਿਹੜੇ ਧੂਰੀ ਤੋਂ ਇਲੈਕਸ਼ਨ ਲੜੇ ਸੀ ਪਰ ਉਹ ਆਪਣੇ ਹਜ਼ਾਰਾਂ ਸਾਥੀਆਂ ਸਮੇਤ ਪਾਰਟੀ 'ਚ ਆ ਗਏ ਵਧੀਆ ਗੱਲ ਹੈ ਤੇ ਪਾਰਟੀ ਜਿਹੜੀ ਹੈ ਇਹ ਕਰੋੜਾਂ ਲੋਕਾਂ ਦੀ ਪਾਰਟੀ ਹੈ ਅਜੇ ਹੋਰਾਂ ਨੇ ਵੀ ਆਉਣਾ ਹੈ ਦੂਜੀਆਂ ਪਾਰਟੀਆਂ 'ਚ ਬਹੁਤ ਚੰਗੇ ਬੰਦੇ ਨੇ ਕੰਮ ਕਰਨ ਦਾ ਮੌਕਾ ਨਹੀਂ ਮਿਲ ਰਿਹਾ ਉਹ ਆ ਰਹੇ ਨੇ ਸੋ ਸਾਰਿਆਂ ਦਾ ਮੈਂ ਧੰਨਵਾਦ ਕਰਦਾ ਸਭ ਤੋਂ ਪਹਿਲਾਂ ਮੇਰੇ ਵੱਲੋਂ ਫਤਿਹ ਪ੍ਰਵਾਨ ਕਰਿਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਡੀ ਪਾਰਟੀ ਦੇ ਦਰਜਾ ਬਰ ਦਰਜਾ ਪ੍ਰਧਾਨ ਚੇਅਰਮੈਨ ਸੰਗਰੂਰ ਇਲਾਕੇ ਦੇ ਸੁਗਰੂ ਲੋਕ ਸਭਾ ਹਲਕੇ ਦੇ ਸਾਰਿਆਂ ਦਾ ਸਵਾਗਤ ਹੈ ਵੀਰੋ ਅੱਜ ਦਾ ਤੁਹਾਡਾ ਕੱਟ ਦੇਖ ਕੇ ਅੱਜ ਦਾ ਤੁਹਾਡਾ ਜੋਸ਼ ਦੇਖ ਕੇ ਮੈਨੂੰ ਪੁਰਾਣੇ ਦਿਨ ਯਾਦ ਆ ਗਏ 2014 ਵਾਲੇ ਜਦੋਂ 2014 'ਚ ਮੈਂ ਤੁਹਾਡੇ ਕੋਲ ਆਉਂਦਾ ਸੀ ਤੁਸੀਂ ਇਸੇ ਤਰ੍ਹਾਂ ਘਰਾਂ 'ਚੋਂ ਨਿਕਲ ਕੇ ਮਕਾਨਾਂ 'ਚੋਂ ਨਿਕਲ ਕੇ ਮੈਨੂੰ ਇਹ ਨਹੀਂ ਪਤਾ ਹੁੰਦਾ ਸੀ ਰੈਲੀ ਕਿੱਥੋਂ ਸ਼ੁਰੂ ਆ ਤੇ ਕਿੱਥੇ ਖਤਮ ਹੋਊਗੀ ਰੋਡ ਸ਼ੋਅ ਕਿੱਥੋਂ ਸ਼ੁਰੂ ਆ ਤੇ ਕਿੱਥੇ ਖਤਮ ਹੋਇਆ ਤੇ ਉਹਦਾ ਰਿਜ਼ਲਟ ਜਿਹੜਾ ਸੀ ਉਹ ਜਦੋਂ ਧੂਰੀ ਵਾਲੇ ਵਰਲਡ ਵਾਲੇ ਕਾਲਜ ਦੇ ਵਿੱਚ ਮਸ਼ੀਨਾਂ ਖੋਲੀਆਂ ਤਾਂ ਉਦੋਂ ਪਤਾ ਲੱਗਿਆ ਸੀ ਕਿ 2,114,000 ਤੋਂ ਉੱਪਰ ਜਿਹੜੀ ਲੀਡ ਹੈ ਉਹ ਹੋ ਚੁੱਕੀ ਹੈ ਦੋ ਮਸ਼ੀਨਾਂ ਖਰਾਬ ਹੋ ਗਈਆਂ ਸੀ ਮੈਂ ਕਿਹਾ ਸਾਰੀਆਂ ਵੋਟਾਂ ਢੀਂਸੇ ਨੂੰ ਦੇ ਦਿਓ ਆਪਾਂ 5-7000 ਵੋਟ ਮਾਫੀ ਕਰਤੀ ਕਿ ਚਲੋ ਜੀ ਰਿਜ਼ਲਟ ਡਿਕਲੇਅਰ ਕਰੋ ਤੁਹਾਡਾ ਇੰਨਾ ਪਿਆਰ ਮਿਲਿਆ ਹੁਣ ਮੈਂ ਚਾਹੁੰਨਾ ਜਿਹੜੇ ਰਿਕਾਰਡ ਹੁੰਦੇ ਨੇ ਉਹ ਟੁੱਟਣ ਵਾਸਤੇ ਬਣਦੇ ਹੁੰਦੇ ਆ ਮੈਨੂੰ ਬੜੀ ਖੁਸ਼ੀ ਹੋਊਗੀ ਜਦੋਂ ਸਾਡੀ ਆਪਣੀ ਪਾਰਟੀ ਦਾ ਹੀ ਨੌਜਵਾਨ ਲੀਡਰ ਮੀਤ ਹੇਰ ਮੇਰਾ ਰਿਕਾਰਡ ਤੋੜ ਦੇ ਐਤਕੀ ਆਪਾਂ 2.5 ਤੋਂ 3 ਲੱਖ ਦੇ ਵਿੱਚ ਵਿੱਚ ਜਿੱਤਣਾ ਹੈ ਰਿਕਾਰਡ ਟੁੱਟ ਜੇ ਜਿਹੜਾ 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 ਰਿਕਾਰਡ ਹੁੰਦਾ ਉਹ ਜੇ ਕੋਈ ਵਿਰੋਧੀ ਤੋੜੇ ਉਹਨੂੰ ਰਿਕਾਰਡ ਟੁੱਟਣਾ ਕਹਿੰਦੇ ਹੁੰਦੇ ਨੇ ਜੇ ਕੋਈ ਆਪਣੇ ਵਾਲਾ ਹੀ ਉਸ ਰਿਕਾਰਡ ਤੋਂ ਬੰਦ ਹੋ ਜੇ ਉਹਨੂੰ ਰਿਕਾਰਡ ਸੁਧਾਰਨਾ ਕਹਿੰਦੇ ਹੁੰਦੇ ਨੇ ਕਿ ਰਿਕਾਰਡ ਸੁਧਾਰ ਲਿਆ ਇਸ ਬੰਦੇ ਨੇ ਸਪਰ ਰਿਕਾਰਡ ਸੁਧਾਰਨਾ ਇਸ ਵਾਰ ਕਿਉਂਕਿ ਮੈਂ ਜਿੱਥੇ ਵੀ ਜਾਣਾ ਮੈਂ ਮੈਂ ਕੱਲ ਗੁਜਰਾਤ ਹੋ ਕੇ ਆਇਆ ਉੱਥੇ ਵੀ ਬਰੂਚ ਸੀਟ ਹੈ ਭਾਵਨਗਰ 2 ਨੇ ਬਹੁਤ ਦੁਨੀਆ ਬਹੁਤ ਘੱਟ ਹੋ ਰਹੇ ਨੇ ਲੋਕ ਕਹਿੰਦੇ ਸਾਡਾ ਖਹਿੜਾ ਛੜਾ ਦਿਓ ਇਹਨਾਂ ਤੋਂ ਇੱਥੇ ਮੈਂ ਗੁਰਦਾਸਪੁਰ ਗਿਆ ਅੰਮ੍ਰਿਤਸਰ ਗਿਆ ਖਡੂਰ ਸਾਹਿਬ ਗਿਆ ਜਲੰਧਰ ਗਿਆ ਬਾਗੇਪੁਰਾਣੇ ਗਿਆ ਫਰੀਦਕੋਟ ਕੱਲ ਮੈਂ ਖਰੜ ਸੀ ਅੱਜ ਹੁਣ ਇਸ ਤੋਂ ਬਾਅਦ ਮੈਂ ਚਨੀਰ ਜਾਣਾ ਤੁਸੀਂ ਦੇਖਿਓ ਸ਼ਾਮ ਨੂੰ ਮੋਬਾਈਲ ਫੋਨਾਂ ਤੇ ਉੱਥੇ ਮੈਨੂੰ ਪਤਾ ਲੱਗਿਆ 10 ਹਜ਼ਾਰ ਬੰਦਾ ਉੱਥੇ ਵੇਟ ਕਰੀ ਜਾਂਦਾ ਚਨੀਰ ਦੇ ਵਿੱਚ ਲੋਕ ਸਭਾ ਹਲਕਾ ਬਠਿੰਡਾ ਤੇ ਬੀਬਾ ਜੀ ਦੇ ਐਸ ਵਾਰ ਜਮਾਨਤ ਜਬਤ ਹੋਣ ਵਾਲੇ ਜਿਹੜੇ ਹਾਲਾਤ ਬਣੇ ਪਏ ਨੇ ਉਹ ਹੋਊਗੀ ਜਿਸ ਤਰ੍ਹਾਂ ਮੀਤ ਨੇ ਕਿਹਾ ਇਹਨਾਂ ਦੇ ਟੱਬਰ 'ਚੋਂ ਬਾਦਲ ਕਹਿੰਦੇ ਟੱਬਰ 'ਚੋਂ ਬਾਕੀ ਸਾਰੇ ਹਾਰ ਗਏ ਇੱਕੋ ਹੀ ਰਹਿ ਗਈ ਸੀ 4 ਜੂਨ ਨੂੰ ਉਹਦਾ ਵੀ ਫੈਸਲਾ ਕਰ ਦੋ ਸਾਰਾ ਟੱਬਰ ਇੱਕ ਦੂਜੇ ਨੂੰ ਕੁਝ ਕਹਿ ਨਹੀਂ ਸਕੂਗਾ ਵੀ ਤੂੰ ਕਿਹੜਾ ਜਿੱਤ ਗਿਆ ਫਿਰ ਤੂੰ ਕਿਹੜਾ ਜਿੱਤ ਗਿਆ ਉਹ ਕੋਈ ਬੱਸ ਦੇ ਵਿੱਚ ਜਾਂਦੇ ਸੀ ਕੋਈ ਝਗੜਾ ਹੋ ਗਿਆ ਉਹ ਬੰਦੇ ਨੇ ਥੱਪੜ ਮਾਰਿਆ ਬੰਦੇ ਦੇ ਉਹ ਕਹਿੰਦਾ ਤੂੰ ਮੇਰੇ ਤਾਂ ਮਾਰ ਲਿਆ ਫੁਮੇਲ ਕਾਰੇ ਦੇ ਮਾਰ ਕੇ ਖਾਤਾ ਪੜਦੇ ਨੂੰ ਫੇਰ ਬਦਲ ਗੋਣ ਕਰਨ ਦੇ ਮਾਰਤਾ ਕਹਿੰਦਾ ਮੇਰੀ ਘਰ ਵਾਲੀ ਤੇ ਮਾਰ ਲਿਆ ਆ ਮੇਰਾ ਬੇਟਾ ਬੈਠਾ ਲੈ ਤੇ ਥੱਪੜ ਮਾਰ ਕੇ ਦਿਖਾ ਉਹਨੇ ਉਹ ਤੇ ਬੇਟੇ ਦੇ ਮਾਰਤਾ ਕਹਿੰਦਾ ਹੁਣ ਬਸ ਕਹਿੰਦਾ ਠੀਕ ਆ ਧੰਨਵਾਦ ਉਹ ਕਹਿੰਦਾ ਤੂੰ ਇਹਨਾਂ ਦੇ ਕਿੰਨੇ ਉਮਰ ਵਾਲੇ ਉਹ ਕਹਿੰਦਾ ਯਾਰ ਘਰੇ ਜਾ ਕੇ ਮੈਨੂੰ ਤਾਂ ਨਹੀਂ ਕਹਿਣਗੇ ਤੇਰੇ ਇਕੱਲੇ ਥੱਪੜ ਮਾਰ ਕੇ ਇਹਨਾਂ ਦੇ ਵੀ ਤਾਂ ਵੱਜ ਗਏ ਸੋ ਇਸ ਕਰਕੇ ਉੱਥੇ ਹਾਲਤ ਹੋਊ ਬਦਲ ਕਹਿੰਦੇ ਟੱਬਰ ਚ ਕਹਿੰਦੇ ਤੂੰ ਹਾਰ ਗਿਆ ਉਹ ਕਹਿੰਦੇ ਤੂੰ ਕਹਿੰਦਾ ਜਿੱਤ ਗਿਆ ਤੂੰ ਵੀ ਉੱਥੇ ਹਾਰ ਗਿਆ ਸੋ ਇਹ ਇਹ ਇਹਨਾਂ ਦੀ ਹਾਲਤ ਹੋਈ ਪਈ ਹੈ ਸੋ ਵੀਰੋ ਨੋਮੀਨੇਸ਼ਨ ਕੱਲ ਤੋਂ ਸ਼ੁਰੂ ਹੋ ਜੂਗੀ ਕਾਗਜ਼ 'ਤੇ ਭਰ ਦਿਆਂਗੇ ਅਗਲੇ 8 ਦਿਨਾਂ 'ਚ ਤੁਹਾਨੂੰ ਪਤਾ ਲੱਗ ਜਾਊਗਾ ਕਿ ਆਪਣਾ ਬਟਨ ਕਿੰਨੇ ਨੰਬਰ 'ਤੇ ਆ ਝਾੜੂ ਵਾਲਾ ਤੇ ਨਾਲ ਦੀ ਨਾਲ ਮੈਂ ਵੀ ਤੁਹਾਨੂੰ ਕਹਿਣਾ ਸੁਨਾਮ ਮੇਰੀ ਕਰਮ ਭੂਮੀ ਹੈ ਮੈਂ ਕੱਲ ਬਹੁਤ ਸਾਰੇ ਬੰਦਿਆਂ ਨੂੰ ਤਾਂ ਮੈਂ ਬਾਈ ਨੇਮ ਜਾਣਦਾ ਕਿਉਂਕਿ ਇੱਥੇ ਤਾਂ ਕੱਲ ਚਾਉਂਦੇ ਹੁੰਦੇ ਸੀ ਐਸੇ ਜਗ੍ਹਾ ਤੇ ਕਣਕ ਲੈ ਕੇ ਆਉਂਦੇ ਹੁੰਦੇ ਸੀ ਜੋ ਨਾਲੇ ਕਿ ਉਹਨਾਂ ਦਸੀ ਐਸੇ ਮੰਡੀ ਚ ਆ ਨਾਲ ਹੀ ਮੇਰੇ ਨਾਨਕੇ ਨੇ ਖੜਿਆਲ ਰੋਡ ਤੇ ਕੋਠੇ ਜਿਹੜੇ ਨੇ ਆ ਸੈਲਰ ਟੱਪਣ ਸਾਰੀ ਸੁਆ ਜਿਹੜਾ ਲੰਘਦਾ ਉੱਥੇ ਸੋ ਇਹ ਇਹ ਸ਼ਹਿਰ ਤਾਂ ਮੈਂ ਇਕੱਲਾ ਇਕੱਲਾ ਗਲੀ ਜਾਣ ਦਾ ਪੀਰਾਣੇ ਗੇਟ ਤੋਂ ਲੈ ਕੇ ਸ਼ਾਮੇ ਮੋਟੇ ਵਾਲਾ ਕੁਲਫਾ ਵੀ ਖਾਦਾ ਹੋਇਆ ਸਾਰਾ ਕੁਝ ਪਤਾ ਹੈ ਭੁੱਲੇ ਨਹੀਂ ਹੈਗੇ ਕਿਉਂਕਿ ਮੱਟਰ ਜੀ ਦੀ ਕਿਤਾਬਾਂ ਦੀ ਦੁਕਾਨ ਬੰਗਾਲੀ ਡਾਕਟਰ ਦਾ ਹਸਤਾਲ ਡਾਕਟਰ ਗੀਤਾ ਜਿੰਨੇ ਵੀ ਤਬਮਾਰੀਆਂ ਠਮਾਰੀਆਂ ਦੁੱਖ ਸੁੱਖ ਸਾਰੇ ਇੱਥੇ ਸੀ ਸੁਨਾਮ ਸਾਨੂੰ ਕਸਬਾ ਪੈਂਦਾ ਸੋ ਵੀਰੋ ਇਸ ਇਲਾਕੇ ਤੋਂ ਤਾਂ ਮੈਨੂੰ ਲੱਗਦਾ ਮੈਨੂੰ ਰੈਲੀ ਕਰਨ ਦੀ ਲੋੜ ਨਹੀਂ ਪੈਣੀ ਚਾਹੀਦੀ ਤੁਸੀਂ ਮੈਨੂੰ ਇਹੀ ਕਹਿ ਦਿਓ ਕਿ ਭਗਵਾਨ ਸਿਆ ਪੂਰੇ ਦੇਸ਼ ਜ਼ਿੰਮੇਵਾਰੀ ਲੱਗੀ ਸਾਨੂੰ ਬੜਾ ਮਾਣ ਹੈ ਇਸ ਗੱਲ ਦਾ ਕਿ ਸਤੌਜ ਪਿੰਡ ਦੇ ਮਹਿੰਦਰ ਮਾਸਟਰ ਦੇ ਮੁੰਡੇ ਦਾ ਐਡਾ ਵੱਡਾ ਜ਼ਿੰਮੇਵਾਰੀ ਦਾ ਕਦਮ ਵਧਾਤਾ ਤੁਸੀਂ ਲੋਕਾਂ ਨੇ ਕਿ ਜੇ ਗੁਜਰਾਤ ਵੀ ਜਾਣਿਆ ਗੁਜਰਾਤ ਦੇ ਪਿੰਡਾਂ 'ਚ ਵੀ ਜਾਣਿਆ ਉੱਥੇ ਵੀ ਬੋਲੇ ਸੋਨੇ ਹਾਲ ਦੇ ਨਾਰੇ ਗੂੰਜ ਰਹੇ ਨੇ ਪਏ ਗੁਜਰਾਤ ਦੇ ਪਿੰਡਾਂ 'ਚ ਕਿ ਪੰਜਾਬ ਸੇ ਆਏ ਆ। ਸੋ ਘਰ ਘਰ ਕੇਜਰੀਵਾਲ ਦੀ ਸੋਚ ਵਾਲੇ ਬੰਦੇ ਪੈਦਾ ਹੋ ਗਏ। ਘਰ ਘਰ ਇਮਾਨਦਾਰੀ ਦੀ ਸੋਚ ਵਾਲੇ ਬੰਦੇ ਪੈਦਾ ਹੋ ਗਏ। ਇਸ ਗੱਲ ਦੀ ਬਹੁਤ ਖੁਸ਼ੀ ਹੈ ਮੈਨੂੰ। ਬਹੁਤ ਖੁਸ਼ੀ ਹੈ। ਸੋ ਵੀਰੋ ਆਉਣ ਵਾਲੇ ਦਿਨਾਂ 'ਚ ਪੰਜਾਬ ਦੀ ਤਰੱਕੀ ਦੇ ਕਈ ਅੰਕੜੇ ਗਿਣਾਉਂਗਾ। ਇੱਕ ਤਾਂ ਮੈਂ ਅੱਜ ਹੀ ਦੱਸ ਦਿਨਾ। ਪੂਸਾ 44 ਪੂਸਾ 44 ਦੀ ਮੈਂ ਪਿਛਲੇ ਵਾਰ ਬੇਨਤੀ ਕੀਤੀ ਸੀ ਕਿ ਇਹਨੂੰ ਨਾ ਲਾਓ 152 ਤੋਂ 155 ਦਿਨ ਲੈਂਦੀ ਆ ਪੱਕਣ ਨੂੰ ਇਹਦੀ ਥਾਂ ਤੇ ਪੀਆਰ 126 ਲਾਓ ਸਰਕਾਰ ਚੱਕੂਗੀ ਪੀਆਰ 127 ਲਾਓ 28 ਲਾਓ 29 30 4 ਕਿਸਮਾਂ ਗੱਡੀਆਂ ਨੇ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਨੇ ਉਹ 92 ਦਿਨਾਂ ਚ ਪੱਕਦੀਆਂ ਨੇ 90 ਤੋਂ 92 ਦਿਨਾਂ ਚ ਵੀਰੋ 33% ਲੋਕਾਂ ਨੇ ਮੇਰੀ ਬੇਨਤੀ ਮੰਨਦੇ ਹੋਏ ਪੂਸਤਾ ਦੀ ਥਾਂ ਤੇ 126 ਲਾਈ ਔਰ 126 ਦਾਇਕ ਕੇ ਦਾਣਾ ਚੱਕਿਆ ਤਾਂ ਅੰਗਰੇਜ਼ੀ ਦੇ ਅਖਬਾਰ ਨੇ ਟਾਈਮਜ਼ ਆਫ ਇੰਡੀਆ ਸਾਰੇ ਦੇਸ਼ ਚ ਬਹੁਤ ਜਿਆਦਾ ਵੱਡਾ ਅਖਬਾਰ ਹੈ ਉਹਨੇ ਫਰੰਟ ਪੇਜ ਤੇ ਲਾਇਆ ਕਿ ਭਗਵੰਤ ਮਾਨ ਦੀ ਇੱਕ ਬੇਨਤੀ ਨਾਲ ਬਿਜਲੀ ਬੋਰਡ ਦਾ 470 ਕਰੋੜ ਰੁਪਇਆ ਬਚ ਗਿਆ 5 ਬਿਲੀਅਨ ਕਯੂਬਿਕ ਮੀਟਰਿਕ ਪਾਣੀ ਧਰਤੀ ਦੇ ਵਿੱਚ ਬਚ ਗਿਆ ਵੀਰੋ ਐਨਾ ਫਾਇਦਾ ਹੋ ਗਿਆ ਕੱਲੀ ਇੱਕ ਬੇਨਤੀ ਤੇ ਮੈਂ ਬਹੁਤ ਧੰਨਵਾਦ ਕਰਦਾ ਮੇਰੀ ਇੱਕ ਬੇਨਤੀ ਤੇ ਤੇ ਹੁਣ ਪੂਸਾ 44 ਬਰ ਮੈਂ ਤੁਹਾਨੂੰ ਕਹਿਣਾ ਇਹਨੂੰ ਬੀਜਿਓ ਹੀ ਨਾ ਕਿਉਂਕਿ ਹੁਣ ਪਨੀਰੀਆਂ ਲਾਉਣੀਆਂ ਨੇ ਪੂਸਾ 44 ਨਾ ਬੀਜਿਓ ਜੇ ਕਿਸੇ ਦੇ ਘਰੇ ਬੀ ਪਿਆ ਹੈ ਕਿਰਪਾ ਕਰਕੇ ਉਹ ਥਾਂ ਤੇ ਪੀਆ 126 ਲਾਓ 27 ਲਾਓ 28 ਲਾਓ 29 ਲਾਓ ਇੱਕ ਇੱਕ ਦਾਣਾ ਚੱਕੂਗਾ ਇੱਕ ਇੱਕ ਦਾਣਾ ਚੱਕੂਗਾ ਡਾਲਾ ਖੋਲਣ ਤੋਂ ਬਾਅਦ ਟਰਾਲੀ ਘਰੇ ਪਹੁੰਚੂਗੀ ਤਾਂ ਤੁਹਾਡੇ ਬੈਂਕ ਚ ਖਾਤੇ ਚ ਪੈਸੇ ਆ ਜਾਣਗੇ ਇਹ ਵੀ ਮੈਂ ਵਾਦਾ ਕਰ। ਸੋ ਉਹਦੇ ਨਾਲ ਪਰਾਲੀ ਵੀ ਬਚਦੀ ਹੈ ਕਿਉਂਕਿ ਪੂਸਾ ਦਾ ਜਿਹੜੀ ਕੱਦ ਹੈ ਉਹ ਵੱਡਾ ਹੈ ਪਰਾਲੀ ਵੱਡਾ ਹੈ। 126 ਦੀ ਘਟਾ ਹੈ ਝਾੜੋਂ ਨਹੀਂ ਨਿਕਲਦਾ ਕੱਸੀਆਂ ਦਾ ਪਾਣੀ ਸੂਆਂ ਦਾ ਪਾਣੀ ਰਜਵਾਹਿਆਂ ਦਾ ਪਾਣੀ ਲੱਗ ਗਿਆ ਪਹੁੰਚਣ ਪਿੰਡਾਂ 'ਚ ਆਉਣ ਲੱਗ ਗਿਆ ਪਾਣੀ ਮੈਂ ਵੀ ਪਹਿਲਾਂ ਕਿਹਾ ਮੈਂ ਕਿਹਾ ਸਾਡੇ ਪਿੰਡ ਜਿਹੜੀ ਕੱਸੀ ਹੁੰਦੀ ਸੀ ਜਿਹੜੀ ਕੱਸੀ 'ਚ ਨਾਉਂਦੇ ਹੁੰਦੇ ਸੀ ਮੈਂ ਅਫਸਰਾਂ ਨੂੰ ਕਿਹਾ ਮੇਰੀ ਮਾਂ ਮੇਰੀਆਂ ਚਾਚੀਆਂ ਤਾਈਆਂ ਉੱਥੇ ਥਾਪੀ ਨਾਲ ਕੱਪੜੇ ਧੋਉਂਦੀਆਂ ਹੁੰਦੀਆਂ ਸੀ ਅਸੀਂ ਕੱਸੀ 'ਚ ਨਾਉਂਦੇ ਹੁੰਦੇ ਸੀ ਉਹ ਕਿੰਦਰ ਗਈਆਂ ਕਹਿੰਦੇ ਜੀ ਉਹ ਤਾਂ ਪਤਾ ਨਹੀਂ ਕਿ ਗਾਇਬ ਹੋ ਗਏ ਮੈਂ ਕਿੱਧਰ ਗਈਆਂ ਲੱਭੋ ਕੱਸੀਆਂ ਲੱਭੀਆਂ ਉਹਨਾਂ ਥਾਂ ਤੇ ਪੈਪਾ ਪਾਤੀਆਂ ਥੱਲੋਂ ਦੀ ਮੈਂ ਕਿਹਾ ਸ਼ੇਰਾਂ ਵਾਲਾ ਸੂਆ ਚੀਮੇ ਵਿੱਚ ਦੀ ਲੰਗਦਾ ਉਹ ਕਿੱਧਰ ਗਿਆ ਯਾਰ ਕਹਿੰਦੇ ਉਹ ਤਾਂ ਪਿੱਛੋਂ ਬਹੁਤ ਬੰਦ ਹੋ ਗਿਆ ਦਰਖਤ ਉੱਗ ਪਏ ਮੈਂ ਕਿਹਾ ਚੱਕੋ ਬਜਟ ਉਹਨੂੰ ਚਲਾਓ ਵੀਰੋ ਜਿੱਦ ਦੇ ਸਰਕਾਰ ਸੰਭਾਲੀ ਸੀ 21% ਮੀਤਾਂ ਮੰਤਰੀ ਰਿਹਾ ਇਰੀਗੇਸ਼ਨ ਦਾ ਸਚਾਈ ਦਾ ਇਹਨੂੰ ਜਾਦਾ ਪਤਾ ਹੈ 21% ਪਾਣੀ ਨਹਿਰਾਂ ਨੂੰ ਜਾਂਦਾ ਸੀ ਨਹਿਰਾਂ ਦਾ ਜਿਹੜਾ ਖੇਤਾਂ ਨੂੰ ਜਾਂਦਾ ਸੀ 16 ਮਾਰਚ ਨੂੰ ਆਪਾਂ ਸੌ ਚੁੱਕੀ ਸੀ ਉਦੋਂ ਤੱਕ 21% ਪਾਣੀ ਸਿਰਫ 21% ਪਾਣੀ ਨਹਿਰਾਂ ਦਾ ਖੇਤਰ ਹੋ ਜਾਂਦਾ ਸੀ ਅੱਜ 59% ਪਾਣੀ ਖੇਤਾਂ ਦਾ ਜਿਹੜਾ ਸਿੰਚਾਈ ਦਾ ਸਾਧਨ ਬਣ ਰਿਹਾ ਨਹਿਰਾਂ ਦਾ ਪਾਣੀ ਵੀਰੋ ਅਗਲੇ ਅਕਤੂਬਰ ਚ ਐਸੇ ਅਕਤੂਬਰ ਚ 70% ਤੇ ਪਹੁੰਚ ਜਾਾਂਗੇ ਹਰ ਰੋਜ਼ 13 ਕਿਲੋਮੀਟਰ ਪਾਈਪ ਲਾਈਨ ਪੈ ਰਹੀ ਹੈ ਐਵਰੇਜ ਕੱਢੀਏ ਜੇ ਵੀਰੋ ਕੱਸੀਆਂ ਦਾ ਨਹਿਰਾਂ ਦਾ ਪਾਣੀ ਪਹੁੰਚਣ ਲੱਗਿਆ ਤੁਸੀਂ ਵੀਡੀਓ ਦੇਖਦੇ ਹੋਵੋਗੇ ਲੋਕ ਦੱਸਦੇ ਆ 35 ਸਾਲ ਬਾਅਦ ਪਾਣੀ ਦੇਖਿਆ ਜੀ 40 ਸਾਲ ਬਾਅਦ ਸਾਡੇ ਪਿੰਡ ਪਾਣੀ ਆਇਆ ਜੀ ਧੰਨਵਾਦ ਜੀ ਭਗਵੰਤ ਮਾਨ ਦਾ ਜੀ ਵੀਰੋ ਧੰਨਵਾਦ ਮੇਰਾ ਨਹੀਂ ਧੰਨਵਾਦ ਤੁਸੀਂ ਆਪਣੀ ਕਰਿਆ ਕਰੋ ਜਿਨ੍ਹਾਂ ਨੇ ਵੋਟਾਂ પાਕੇ ਮੈਨੂੰ ਇਹ ਜ਼ਿੰਮੇਵਾਰੀ ਦਿੱਤੀ ਹੈ ਜਿਨ੍ਹਾਂ ਨੇ ਮੈਨੂੰ ਇਹ ਕੰਮ ਦਿੱਤਾ ਮੇਰੇ ਹੱਥ ਚ ਪੈਨ ਦਿੱਤਾ ਕਿ ਆਪਾਂ ਕੱਸੀਆਂ ਤੇ ਨਹਿਰਾਂ ਦਾ ਪਾਣੀ ਚਲਾ ਲਿਆ ਜਿੱਦ ਦੇ 70% ਤੇ ਪਹੁੰਚ ਗਿਆ ਸਾਡੇ 14 ਲੱਖ ਟਿਊਬਵੈੱਲ ਪੰਜਾਬ ਚ ਉਹਦੇ ਚੋਂ 6 ਲੱਖ ਤੋਂ ਵੱਧ ਟਿਊਬਵੈੱਲ ਬੰਦ ਹੋ ਜਾਣਗੇ ਕਿਉਂਕਿ ਫਿਰ ਟਿਊਬਲ ਕਿਉਂ ਚਲਾਉਣਾ ਜਦੋਂ ਕੱਸੀ ਦੇ ਪਾਣੀ ਆ ਗਿਆ ਵੀਰੋ ਜਦੋਂ 6 ਲੱਖ ਟਿਊਬਲ ਬੰਦ ਹੋਗੇ ਤਾਂ ਪਵਨ ਗੁਰੂ ਪਾਣੀ ਪਿੱਤਾ ਮਾਤਾ ਤਰਤਮਹੱਤ ਜੋ ਗੁਰੂ ਸਾਹਿਬ ਨੇ ਜੋ ਪੰਜ ਸਦੀਆਂ ਪਹਿਲਾਂ ਕਹਤਾ ਸੀ ਉਹ ਉਹ ਵਚਨ ਤੇ ਵੀ ਆਪਾਂ ਪੂਰੇ ਉੱਤਰ ਜਾਗੇ ਗੁਰੂਆਂ ਦਾ ਆਸ਼ੀਰਵਾਦ ਮਿਲੂਗਾ ਤੇ ਨਾਲ ਮੇਰਾ 6 ਤੋਂ 7000 ਕਰੋੜ ਰੁਪਈਆ ਜਿਹੜਾ ਬਿਜਲੀ ਦੀ ਸਬਸਿਡੀ ਜਾਂਦੀ ਹੈ ਜੋ ਝੋਨਾ ਲਾਉਣ ਵੇਲੇ ਬਿਜਲੀ ਮੁਫਤ ਨੇ ਆ ਉਹ ਵੱਜ ਜਾਊਗਾ ਤੇ ਵੀਰੋ ਸਾਬਕਤਾਬ ਲਾਏ ਪੈ ਨੇ 5000 ਤੋਂ 5500 ਕਰੋੜ ਰੁਪਇਆ ਲੱਗੂਗਾ ਤੇ ਇੰਨਾ ਮੈਂ ਜੇ ਬਚਾ ਲਿਆ ਹਰ ਇੱਕ ਸਾਲ ਚ ਸਭ ਤੋਂ ਪਹਿਲਾਂ ਗਰੰਟੀ ਉਹ ਪੂਰੀ ਕਰੂੰ ਜਿਹਦੇ ਨਾਲ ਬਹੁਤ ਜ਼ਿਆਦਾ ਦੁਆਵਾਂ ਤੇ ਅਸ਼ੀਰਵਾਦ ਮਿਲਣਗੇ ਮਾਵਾਂ ਪੈਣਾਂ ਨੂੰ ਜਿਹੜਾ 1000 ਰੁਪਇਆ ਮਹੀਨਾ ਦੇਣਾ ਉਹ ਲਾਗੂ ਕਰ ਦੂੰਗਾ ਜੀ ਮੈਂ ਵੀਰੋ ਜੇ ਮੈਂ ਵੋਟਾਂ ਵਾਸਤੇ ਕਰਨਾ ਹੁੰਦਾ ਜਾਂ ਮੈਂ ਵੋਟ ਬੈਂਕ ਦੀ ਰਣਨੀਤੀ ਕਰਨੀ ਹੁੰਦੀ ਮੈਂ ਕਹਿ ਦਿੰਦਾ ਚਲੋ ਐ ਕਰਦੇ ਆ ਫਰਪਰੀ ਮਾਰਚ ਤੋਂ 1000 ਰੁਪਏ ਮਹੀਨਾ ਦੇਣ ਲੱਗ ਜੰਨੇ ਆ ਵੋਟਾਂ ਤੋਂ ਬਾਅਦ ਬੰਦ ਕਰ ਦਾਂਗੇ ਸਕੀਮ ਮੈਂ ਵੀ ਕਰ ਸਕਦਾ ਸੀ ਪਰ ਨਹੀਂ ਮੈਨੂੰ ਮਰ ਅਰਵਿੰਦ ਕੇਜਰੀਵਾਲ ਜੀ ਨੇ ਕਿਹਾ ਹੋਇਆ ਕਿ ਜਿਹੜਾ ਵਾਦਾ ਕੀਤਾ ਉਹਨੂੰ ਪੂਰਾ ਕਰਨਾ ਹੈ ਲੰਬੇ ਸਮੇਂ ਵਾਸਤੇ ਬਿਜਲੀ ਦੇ ਬਿੱਲ ਅੱਜ ਜ਼ੀਰੋ ਆਉਂਦੇ ਨੇ ਇਹ ਤਾਂ ਨਹੀਂ ਹੈਗਾ ਕਿ ਕੋਈ ਬਿਜਲੀ ਦਾ ਬਿੱਲ ਬਚਾ ਲਉ ਬੰਦ ਕਰਤਾ ਵੀ ਹੁਣ ਆਉਣ ਆਇਆ ਕਰਨਗੇ ਉਹ ਐ ਹੀ ਆਉਂਦੇ ਰਹਿਣਗੇ ਕਿਉਂਕਿ ਮੈਂ ਪੂਰੇ ਪਲੈਨਿੰਗ ਨਾਲ ਉਹ ਬਿੱਲਾਂ ਦਾ ਜਿਹੜਾ ਬਜਟ ਬਣਾਇਆ ਹੋਇਆ ਹੈ ਬਿਲਕੁਲ ਇਸੇ ਤਰ੍ਹਾਂ બસ ਅਗਲੇ ਅਗਲੇ ਥੋੜੇ ਸਮੇਂ ਚ ਵੀਰੋ ਮਾਵਾ ਭੈਣਾਂ ਦਾ 10000 ਰੁਪਏ ਵਾਲਾ ਸਕੀਮ ਸ਼ੁਰੂ ਹੋਊਗੀ ਫਿਰ ਦੁਬਾਰੇ ਬੰਦ ਨਹੀਂ ਹੋਊਗੀ ਉਹ ਉਹ ਹਰ ਇੱਕ ਮਹੀਨੇ ਮਿਲਿਆ ਕਰਨੀ ਉਹ ਹਰ ਇੱਕ ਮਹੀਨੇ ਮਿਲਿਆ ਕਰਨਗੇ ਜੋ ਸਰਮਾਨ ਦੀ ਰਸ਼ੀ ਹੈ ਹਾਲਾਂਕਿ ਬਾਦ ਆ 5 ਸਾਲ ਚ ਪੂਰਾ ਕਰਨ ਦੀ ਗਾਰੰਟੀ ਦਿੱਤੀ ਸੀ ਬਸ ਜੀ ਪਹਿਲੀ ਕਰਾਂਗੇ ਜਿਸ ਤਰ੍ਹਾਂ ਮੀਤ ਨੇ ਕਿਹਾ ਕਈ ਵਾਅਦੇ ਤਾਂ ਇਹੋ ਜਿਹੇ ਪੂਰੇ ਕਰਤੇ ਜਿਹਦੇ ਬਾਰੇ ਤੁਸੀਂ ਸੋਚਿਆ ਹੀ ਨਹੀਂ ਸੀਗਾ ਅੱਜ ਅਖਬਾਰ ਦੇ ਵਿੱਚ ਛਪਿਆ ਹੈ ਅੱਜ ਹਿੰਦੀ ਦੇ ਇੱਕ ਅਖਬਾਰ ਛਪਿਆ ਹੈ ਦੇਸ਼ ਦਾ ਵੱਡਾ ਖ਼ਬਰ ਹੈ ਉਹ ਕਹਿੰਦਾ ਕਿ ਐਸਐਸਐਫ ਕਰਕੇ ਸੜਕ ਸੁਰੱਖਿਆ ਫੋਰਸ ਕਰਕੇ 5800 ਜ਼ਖਮੀਆਂ ਦੀ ਜਾਨ ਬਚ ਗਈ 3 ਮਹੀਨਿਆਂ ਚ 90 ਦਿਨਾਂ ਚ 5800 ਇਹ ਪੁੰਨ ਦਾ ਕੰਮ ਹੈ ਵੀਰੋ ਅੱਜ ਦੇ ਜਮਾਨੇ ਚ ਭਾਈ ਭਾਈ ਦਾ ਵੈਰੀ ਹੋਇਆ ਪਿਆ ਐਥੇ ਪੁੱਤ ਪਿਓ ਦੇ ਕਤਲ ਕਰੀ ਜਾਂਦੇ ਆ ਉੱਥੇ ਕਿਸੇ ਦੀ ਜਾਨ ਬਚਾਉਣੀ ਬਹੁਤ ਵੱਡੀ ਗੱਲ ਆ ਬਹੁਤ ਵੱਡੀ ਗੱਲ ਆ ਪੁੰਨ ਦਾ ਕੰਮ ਹੈ ਮੈਂ ਦਿੱਲੀ ਮੈਂ ਗੁਜਰਾਤ ਜਾ ਰਿਹਾ ਸੀ ਪਰਸੋਂ ਤਾਂ ਮੈਂ ਦਿੱਲੀ ਤੋਂ ਇੱਥੋਂ ਚੰਡੀਗੜ੍ਹ ਤੋਂ ਦਿੱਲੀ ਜਾ ਰਿਹਾ ਸੀ ਜਹਾਜ਼ ਦੇ ਵਿੱਚ ਇੱਕ ਪਰਿਵਾਰ ਮਿਲਿਆ ਮੈਨੂੰ ਇੱਕ ਕੁੜੀ ਸੀ ਇੱਕ ਉਹਦੀ ਮਾਂ ਸੀ ਇੱਕ ਉਹਦੀ ਦਾਦੀ ਸੀ 70 ਸਾਲ ਦੀ ਇੱਕ ਉਹਦਾ ਭਾਈ ਸੀ ਤੇ ਇੱਕ ਉਹਦੀ ਭਝਾਈ ਸੀ ਚੂੜਾ ਪਾਇਆ ਹੋਇਆ ਸੀ ਨਵਾਂ ਵਿਆਹ ਹੋਇਆ ਹੁਣ ਉਹ ਕੁੜੀ ਮੈਨੂੰ ਕਹਿੰਦੀ ਅੱਜ ਮੇਰੀ ਜ਼ਿੰਦਗੀ ਦਾ ਬਹੁਤ ਵੱਡਾ ਦਿਨ ਹੈ ਮਾਨ ਸਾਹਿਬ ਤੁਹਾਡੇ ਕਰਕੇ ਮੈਂ ਕਿਹਾ ਜੀ ਮੈਂ ਤਾਂ ਤੁਹਾਨੂੰ ਜਾਣਦਾ ਵੀ ਨਹੀਂ ਮੈਂ ਕੀ ਕਰਤਾ ਦੱਸੋ ਕਹਿੰਦੇ ਤੁਸੀਂ ਮੈਨੂੰ ਪਟਵਾਰੀ ਭਰਤੀ ਕਰ ਲਿਆ ਨਿਯੁਕਤੀ ਪੱਤਰ ਸਾਨੂੰ ਮਿਲ ਗਏ ਟ੍ਰੇਨਿੰਗ ਸਾਡੀ ਚੱਲ ਰਹੀ ਹੈ ਤੁਸੀਂ ਟ੍ਰੇਨਿੰਗ ਦੀ ਵੀ ਤਨਖਾਹ ਦੇਣ ਲੱਗ ਗਏ ਮੈਨੂੰ ਪਹਿਲੀ ਤਨਖਾਹ ਮਿਲੀ ਹੈ 20 ਦਿਨ ਪਹਿਲਾਂ ਵੀਰੋ ਉਹ ਕਹਿੰਦੀ ਮੈਂ ਆਪਣੇ ਪਰਿਵਾਰ ਨਾਲ ਵਾਅਦਾ ਕੀਤਾ ਸੀ ਜਿੱਦ ਦਿਨ ਸਰਕਾਰੀ ਨੌਕਰੀ ਦੀ ਪਹਿਲੀ ਤਨਖਾਹ ਮਿਲੂਗੀ ਮੈਂ ਆਪਣੀ ਦਾਦੀ ਸਮੇਤ ਸਾਰੇ ਪਰਿਵਾਰ ਨੂੰ ਜਹਾਜ਼ ਦਾ ਝੂਟਾ ਦਵਾਉਂਗੀ ਅੱਜ ਮੈਂ ਦਿੱਲੀ ਲੈ ਕੇ ਚੱਲੀ ਹਾਂ ਇੰਡੀਆ ਛੋਟੀਆਂ ਛੋਟੀਆਂ ਖੁਸ਼ੀਆਂ ਇਹ ਪਹਿਲਾਂ ਕਿੱਧਰ ਗਈਆਂ ਸੀ ਖੁਸ਼ੀਆਂ ਇਹ ਸਾਡੇ ਤੋਂ ਖੁਸ਼ੀਆਂ ਖੋਲੀਆਂ ਸੀ ਸੱਥਾਂ 'ਚੋਂ ਰੌਣਕਾਂ ਚਲੀਆਂ ਗਈਆਂ ਸੀ 25 ਬੱਜੇ 33 ਸਾਲ ਦੇ ਜਵਾਕਾਂ ਦੀਆਂ ਦਾੜ੍ਹੀਆਂ ਚਿੱਟੀਆਂ ਹੋ ਗਈਆਂ ਚਿੰਤਾ ਚਿਖਾ ਸਮਾਨ ਕਿ ਕੀ ਕਰਾਂਗੇ ਯਾਰ ਕਿੱਧਰ ਜਾਵਾਂਗੇ ਜਿਹੜਾ ਵਿੱਤ ਮੰਤਰੀ ਸੀ ਉਹ ਰੋਜ਼ ਬਿਆਨ ਦਿੰਦਾ ਸੀ ਖਜ਼ਾਨਾ ਖਾਲੀ ਖਜ਼ਾਨਾ ਖਾਲੀ ਫਿਰ ਮੁੰਡੇ ਕੁੜੀਆਂ ਭੱਜਣ ਲੱਗ ਗਏ ਇੱਥੋਂ ਚਲੋ ਕੈਨੇਡਾ ਚਲੋ ਆਸਟ੍ਰੇਲੀਆ ਨਾ ਫਿਰੋ ਸਵਾ ਦੋ ਸਾਲ ਹੋ ਗਏ ਮੇਰੇ ਮੂੰਹੋਂ ਕਦੇ ਸੁਣਿਆ ਕਿ ਖਜ਼ਾਨਾ ਖਾਲੀ ਹੈ ਵਿੱਤ ਮੰਤਰੀ ਬੈਠਾ ਕਦੇ ਇਹਨੇ ਕਿਹਾ ਕਿ ਖਜ਼ਾਨਾ ਖਾਲੀ ਹੈ ਖਜ਼ਾਨਾ ਵੀ ਭਰਾਂਗੇ ਨੌਕਰੀਆਂ ਵੀ ਦੇਵਾਂਗੇ ਬਿਜਲੀ ਫ੍ਰੀ ਦੇਵਾਂਗੇ ਹਸਪਤਾਲ ਮਹੱਲਾ ਕਲੀਨਿਕ ਬਣਾਵਾਂਗੇ ਸਕੂਲ ਬਣਾਵਾਂਗੇ ਤੇ ਨਾਲੇ ਖਜ਼ਾਨਾ ਨਹੀਂ ਖਾਲੀ ਹੋਣ ਦਿੰਦੇ ਇਹ ਤਰੀਕਾ ਹੁੰਦਾ ਕਿ ਚਲਾਉਣ ਦਾ ਉਹੀ ਉਹੀ ਖੰਬੇ ਨੇ ਉਹੀ ਤਾਰਾਂ ਨੇ ਉਹੀ ਜੈਂਪਰ ਨੇ ਉਹੀ ਗ੍ਰਿਡ ਨੇ ਉਹੀ ਟਰਾਂਸਫਾਰਮਰ ਨੇ ਹੁਣ ਬਿਜਲੀ ਕਿਵੇਂ ਆਉਂਦੀ ਹੈ ਬਾਈ ਨਾਲੇ ਦਿਨੇ ਕਿਵੇਂ ਆਉਂਦੀ ਹੈ ਹੁਣ ਮੈਂ ਕਿਹਾ ਪੂਰੀ ਮੈਂ ਬਿਜਲੀ ਦੇ ਅਫਸਰ ਨੂੰ ਬੁਲਾਇਆ ਮੈਂ ਕਹਿੰਦਾ ਪੂਰੀ ਦੁਨੀਆ ਦੇ ਦਫ਼ਤਰ ਦਿਨੇ ਖੁੱਲਦੇ ਆ ਯਾਰ ਤੇ ਕਿਸਾਨ ਦਾ ਦਫ਼ਤਰ 2:00 ਵਜੇ ਰਾਤ ਨੂੰ ਕਿਉਂ ਖੁੱਲਦੇ ਹੁੰਦੇ ਹੋ ਰਾਤ ਨੂੰ 2:00 ਵਜੇ ਆਊਗੀ ਜੀ ਲੈਟ ਨਾ ਪਹਿਲਾਂ ਸੌ ਸਕਦੇ ਆ ਨਾ ਬਾਅਦ ਸੌ ਸਕਦੇ ਆ ਮੈਂ ਕਹਿੰਦਾ ਦਿਨੇ ਬਿਜਲੀ ਦਿਓ ਅਸੀਂ ਦਿਨੇ ਬਿਜਲੀ ਦਿੰਨੇ ਆ ਆਮ ਬਿਜਲੀ ਦਿੰਨੇ ਆ ਜਦੋਂ ਮਰਜ਼ੀ ਸੋਚ ਦੱਬ ਲਿਓ ਬਰਸੀਨ ਵਾਸਤੇ ਚਾਹੇ ਪੌਦ ਵਾਸਤੇ ਹੋਂ ਦੇਵਾਂਗੇ ਵੀਰੋ ਨਾਲ-ਨਾਲ ਰਾਤ ਨੂੰ ਅਸੀਂ ਬਿਜਲੀ ਵੇਚਦਾ ਪੰਜਾਬ ਤੁਹਾਨੂੰ ਸੁਣ ਕੇ ਖੁਸ਼ੀ ਹੋਊਗੀ 1 ਮਾਰਚ ਤੋਂ ਲੈ ਕੇ 5 ਤੱਕ ਕੱਲ ਤੱਕ ਦਾ ਰਿਪੋਰਟ ਕਾਰਡ ਹੈ ਮੇਰੇ ਕੋਲੇ 1 ਮਾਰਚ ਤੋਂ ਲੈ ਕੇ 5 ਮਈ ਤੱਕ ਪੰਜਾਬ ਨੇ ਮਹਾਰਾਸ਼ਟਰ ਨੂੰ ਕਰਨਾਟਕਾ ਨੂੰ ਤੇ ਆਂਧਰਾ ਨੂੰ 250 ਕਰੋੜ ਰੁਪਏ ਦੀ ਬਿਜਲੀ ਵੇਚੀ ਹੈ ਵੀਰੋ ਨਾਲੇ ਪੈਸੇ ਕਮਾ ਰਿਆ ਰਾਤ ਨੂੰ ਉਹਨਾਂ ਨੂੰ ਬਿਜਲੀ ਵੇਚਦੇ ਆ ਵੀਰੋ ਇਹ ਤਾਂ ਘਰ ਚੱਲਦਾ ਹੁੰਦਾ ਜਿਹੜਾ ਵਧੀਆ ਲਾਣੇਦਾਰ ਹੁੰਦਾ ਉਹ ਘਰ ਵੀ ਤਰੱਕੀ ਤੇ ਲੈ ਕੇ ਜਾਂਦਾ ਤੇ ਘਰ 'ਚ ਖੁਸ਼ੀਆਂ ਵੀ ਲਿਆਉਂਦਾ ਤੇ ਕਰਜ਼ਾ ਵੀ ਨਹੀਂ ਚੜ੍ਹਨ ਦਿੰਦਾ ਸੋ ਤੁਸੀਂ ਮੈਨੂੰ ਮੌਕਾ ਦਿੱਤਾ ਹੋਇਆ ਹੈ ਤੁਹਾਡੇ ਨਾਲ ਖੜਾਂਗੇ ਦਲਿਤਾਂ ਗਰੀਬਾਂ ਵਾਸਤੇ ਬਹੁਤ ਸਾਰੀਆਂ ਸਕੀਮਾਂ ਨੇ ਬਿਰੋ ਜਿਹੜੇ ਰਾਸ਼ਨ ਕਾਰਡ ਕੱਟੇ ਗਏ ਸੀ ਅਸੀਂ ਹੁਕਮ ਕਰਤਾ ਪੁਰਾਣੇ ਰਾਸ਼ਨ ਕਾਰਡ ਦੀ ਜਿਹਨਾਂ ਨੇ ਬਣੇ ਹੋਏ ਸੀ ਉਹਨਾਂ ਨੂੰ ਵੀ ਉਹਨਾਂ ਨੂੰ ਵੀ ਰਾਸ਼ਨ ਮਿਲੂਗਾ ਘਰ ਘਰ ਜਾ ਕੇ ਉਹਨਾਂ ਦੀ ਉਹਨਾਂ ਦੀ ਜਿਹੜੀ ਢੇਲੀ ਜਾਂ ਢੇਲੀ ਤੇ ਜਾ ਕੇ ਰਾਸ਼ਨ ਮਿਲੂਗਾ ਤੇ ਰਾਸ਼ਨ ਕਿਹੜਾ ਮਿਲੂਗਾ ਜਿਹੜੀ ਆ ਕਣਕ ਹੁਣ ਆਈ ਹੈ ਆ ਜਿਹੜੀ ਕਣਕ ਹੁਣ ਆਈ ਹੈ ਮੰਡੀਆਂ ਚ ਇਸੇ ਇੱਕ ਕਣਕ ਦਾ ਆਟਾ ਜਾਂ ਫਿਰ ਇਹੀ ਕਣਕ ਇਹ ਤੁਹਾਡੇ ਤੇ ਆ ਕੇ ਕਣਕ ਲੈਣੀ ਜਾਂ ਆਟਾ ਇਹ ਤੁਹਾਡੇ ਘਰਾਂ ਚ ਦਲਿਤ ਗਰੀਬਾਂ ਦੇ ਘਰਾਂ ਚ ਰਾਸ਼ਨ ਵਾਸਤੇ ਰੋਟੀ ਪਕਾਉਣ ਵਾਸਤੇ ਮਿਲੂਗਾ ਜਿਹੜੇ ਘਰ ਜਿਹੜੇ ਮੁੱਖ ਮੰਤਰੀ ਦੇ ਘਰੇ ਜਿਹੜੇ ਜਿਹੜੇ ਕਣਕ ਦਾ ਆਟਾ ਪੀਹ ਜਾਂਦਾ ਜਿਹੜੇ ਆਟੇ ਦੀ ਰੋਟੀ ਮੁੱਖ ਮੰਤਰੀ ਦੇ ਘਰੇ ਜਾਂ ਸਾਡੇ ਮੰਤਰੀ ਦੇ ਘਰੇ ਬਣਦੀ ਹੈ ਉਹੀ ਗਰੀਬਾਂ ਦੇ ਘਰਾਂ ਚ ਬਣੂਗੀ ਅਸੀਂ ਕੋਈ ਸੁਸਤਰੀ ਲੱਗੀ ਹੋਈ ਕਣਕ ਜਾਂ ਮਿੱਟੀ ਵਾਲੀ ਜਿਹਨੂੰ ਡੰਗਰ ਵੀ ਨਹੀਂ ਖਾਂਦੇ ਉਹ ਕਣਕਾ ਨਹੀਂ ਵੰਡਣੀਆਂ ਗੈਰ ਮਨੁੱਖੀ ਵਿਹਾਰ ਨਹੀਂ ਕਰਨਾ ਵੀਰੋ ਦਲਿਤਾਂ ਗਰੀਬਾਂ ਦੇ ਬੱਚਿਆਂ ਨੂੰ ਪੜ੍ਹਾ ਦਈਏ ਉਹ ਗਰੀਬੀ ਚੱਕ ਦੇਣਗੇ ਆ ਸਕੂਲ ਜਿਹੜੇ ਬਣਾਏ ਨੇ ਦਲਿਤਾਂ ਗਰੀਬਾਂ ਦੇ ਬੱਚੇ ਪੜ੍ਹ ਰਹੇ ਆ ਫਾਸਟ ਆ ਰਹੇ ਆ ਦਿੱਲੀ ਦੇ ਵਿੱਚ ਵੀ ਇੱਦਾਂ ਹੋਇਆ ਵਕੀਲ ਬਣ ਰਹੇ ਨੇ ਜੇ ਆਈਟੀ ਦਾ ਐਗਜ਼ਾਮ ਈਟੀ ਜਿਹੜਾ ਯੂਪੀਐਸਸੀ ਦੇ ਐਗਜ਼ਾਮ ਕਲੀਅਰ ਕਰ ਰਹੇ ਆ ਆਪਣੇ 158 ਬੱਚੇ ਪਹਿਲੀ ਵਾਰ ਹੋਇਆ 158 ਸਰਕਾਰੀ ਸਕੂਲਾਂ ਦੇ ਬੱਚਿਆਂ ਨੇ ਜੇਈ ਦਾ ਮੇਨ ਦਾ ਟੈਸਟ ਕਲੀਅਰ ਕਰ ਲਿਆ ਵੀਰੋਂ ਵੱਡੇ ਵੱਡੇ ਅਫਸਰ ਬਣਨ ਦੇ ਗਰੀਬਾਂ ਦੇ ਜਵਾਕ ਹੋ। ਪਹਿਲੇ ਦਿਨ ਹੀ ਫੈਸਲਾ ਕੀਤਾ ਸੀ ਕਿ ਸਰਕਾਰੀ ਦਫ਼ਤਰਾਂ ਦੇ ਵਿੱਚ ਦੋ ਫੋਟੋਆਂ ਲੱਗਣਗੀਆਂ। ਮੁੱਖ ਮੰਤਰੀ ਦੀ ਫੋਟੋ ਲੱਗੂਗੀ, ਇੱਕ ਸ਼ੀਦਿਆਂ ਚ ਪਾਕ ਸਿੰਘ ਦੀ ਲੱਗੂਗੀ, ਇੱਕ ਡਾਕਟਰ ਭੀਮਰਾਓ ਅੰਬੇਦਕਰ ਬਾਬਾ ਸਾਹਿਬ ਦੀ ਲੱਗੂਗੀ ਜਿਨ੍ਹਾਂ ਨੇ ਸੰਵਿਧਾਨ ਲਿਖਿਆ। ਜਿਨ੍ਹਾਂ ਨੇ ਸੰਵਿਧਾਨ ਲਿਖਿਆ, ਇੱਕ ਨੇ ਜਿਹਨੇ ਆਜ਼ਾਦੀ ਲੈ ਕੇ ਦਿੱਤੀ ਹੈ, ਉਹਨਾਂ ਦੇ ਉਹਨਾਂ ਦੇ ਕਦਮਾਂ ਤੇ ਚੱਲਣਾ ਅੱਜ ਬਾਬਾ ਸਾਹਿਬ ਦਾ ਲਿਖਿਆ ਹੋਇਆ ਸੰਵਿਧਾਨ ਖਤਰੇ 'ਚ ਆ ਵੀਰੋ ਆ ਰੋਜ਼ ਕਹਿੰਦੇ ਨੇ ਸੰਵਿਧਾਨ ਬਦਲਾਂਗੇ 10 ਸਾਲ ਹੋ ਗਏ ਭਾਜਪਾ ਦੀ ਸਰਕਾਰ ਨੂੰ ਉਹ ਮੈਂ 2 ਸਾਲ ਦੇ ਕੰਮਾਂ ਤੇ ਵੋਟਾਂ ਮੰਗੀ ਜਾਂਦਾ ਸਿਰਫ 2 ਸਾਲ ਦੇ ਕੰਮਾਂ ਤੇ ਵੋਟਾਂ ਮੰਗੀ ਜਾਂਦਾ ਉਹ ਮੋਦੀ ਸਾਹਿਬ 10 ਸਾਲ ਬਿਨਾਂ ਵਿਪੱਖਸ਼ ਤੋਂ ਤੁਸੀਂ ਰਾਜ ਕੀਤਾ ਜੇ ਕੋਈ ਵਿਪੱਖਸ਼ ਦਾ ਬੋਲਦਾ ਵੀ ਚੱਕ ਕੇ ਬਾਹਰ ਮਾਰਦੇ ਸੀ ਆਪ ਦੀ ਮਰਜ਼ੀ ਮਤਾ ਕਾਨੂੰਨ ਚੇਂਜ ਕਰ ਲੈਂਦੇ ਸੀ ਤੇ 10 ਸਾਲਾਂ ਬਾਅਦ ਵੀ ਤੁਸੀਂ ਇੱਕ ਵੀ ਕੰਮ ਨਹੀਂ ਗਿਣਾ ਰਹੇ ਸਿਰ ਮੰਗਲ ਸੂਤਰ ਕਹਿ ਕੇ ਲੋਕਾਂ ਨੂੰ ਡਰਾ ਕੇ ਤੁਸੀਂ ਵੋਟ ਮੰਗ ਰਹੇ ਹੋ ਕੋਈ ਹਸਪਤਾਲ ਦੱਸ ਦੋ ਬਣਾਇਆ 10 ਸਾਲਾਂ ਚ ਕੋਈ ਨੌਕਰੀ ਦਿੱਤੀ ਹੋਵੇ 10 ਸਾਲਾਂ ਚ ਹਾਕੇ ਜਿਹੜੀ ਵਾਲ ਅੰਦਰ ਕਰਤਾ ਫਰਾਨੇ ਦੇ ਈਡੀ ਭੇਜਤੀ ਫਰਾਨੇ ਦੇ ਸੀਬੀਆਈ ਭੇਜਤੀ ਫਰਾਨੇ ਤੋਂ ਪੈਸੇ ਲੈ ਲੇ ਆ ਕੰਮ ਕੀਤਾ ਸੁਬੀਰੋ ਜੇ ਨੀ ਇਹ ਸੱਚੀ ਹੋਵੇ ਤਾਂ 2 ਸਾਲਾਂ ਦੇ ਕੰਮ ਵੀ ਬਹੁਤ ਹੁੰਦੇ ਨੇ 2 ਸਾਲਾਂ ਦੇ ਕੰਮ ਤਾਂ ਹਜੇ ਹੁਣ ਹੋਣਗੇ ਨਾ 4 ਜੂਨ ਤੋਂ ਬਾਅਦ ਜੋ ਸਾਰੇ ਵਿਰੋਧੀਆਂ ਦੇ ਮੂੰਹ ਬੰਦ ਹੋ ਗਏ 13 0 ਦਾ ਸਕੋਰ ਹੋ ਗਿਆ ਉਸ ਤੋਂ ਬਾਅਦ ਜਿਹੜੇ ਐਸੇ ਟਰਮ ਦੇ ਤਿੰਨ ਸਾਲ ਪਏ ਨੇ ਜਿਹੜੇ ਉਹਨਾਂ 'ਚ ਕੰਮ ਕਰੂੰਗਾ ਵਾਕੀ ਤੁਹਾਨੂੰ ਸੋਨੇ ਦੀ ਚਿੜੀ ਬਣਾ ਕੇ ਦਿਖਾ ਦੂੰਗਾ ਪੰਜਾਬ ਨੂੰ ਸੋਨੇ ਦੀ ਚਿੜੀ ਕਿਉਂਕਿ ਮੈਂ ਵੀਰੋ ਕਿਸੇ ਬੱਸਾਂ 'ਚ ਹਿੱਸਾ ਨਹੀਂ ਪਾਉਣਾ ਕਿਸੇ ਰੇਤੇ ਦੀ ਖੱਡ 'ਚ ਹਿੱਸਾ ਨਹੀਂ ਪਾਉਣਾ ਮੈਂ ਕਿਤੇ ਢਾਬੇ 'ਚ ਹਵੇਲੀ 'ਚ ਨਹੀਂ ਹਿੱਸਾ ਪਾਉਣਾ ਮੈਂ ਹਿੱਸਾ ਪਾਉਣਾ ਤੇ ਸਾਡੇ 3 ਕਰੋੜ ਲੋਕਾਂ ਦੇ ਪੰਜਾਬੀਆਂ ਦੇ ਦੁੱਖਾਂ ਸੁੱਖਾਂ 'ਚ ਹਿੱਸਾ ਪਾਉਣਾ ਹੋਰ ਮੈਂ ਕਿਤੇ ਹਿੱਸਾ ਨਹੀਂ ਪਾਉਣਾ ਸੋ ਇਸਕ ਸੋ ਵੀਰੋ ਪਹਿਲਾਂ ਵੀ ਜਦੋਂ ਵੀ ਆਇਆ ਸੁਨਾਮ ਜਦੋਂ ਵੀ ਸੰਗਰੂਰ ਆਇਆ ਤੁਸੀਂ ਮਾਣ ਹੱਦੋਂ ਬਾਧ ਦਿੱਤਾ ਐਸ ਵਾਰ ਵੀ ਆਪਣੇ ਪੁੱਤ ਨੂੰ ਆਪਣੇ ਭਤੀਜੇ ਨੂੰ ਆਪਣੇ ਛੋਟੇ ਵੱਡੇ ਭਾਈ ਨੂੰ ਮਾਣ ਰੱਖਿਓ ਸਾਡਾ ਕਿਉਂਕਿ ਅਸੀਂ ਇਹ ਵੋਟਾਂ ਜਿਹੜੀਆਂ ਮੰਗਣ ਆਇਆ ਇਹ ਕੋਈ ਆਪਦੇ ਭਤੀਜਿਆਂ ਵਾਸਤੇ ਜਾਂ ਆਪਦੇ ਪੁੱਤਾਂ ਨੂੰ ਨੌਕਰੀ ਦੇਣ ਵਾਸਤੇ ਨਹੀਂ ਤੁਹਾਡੇ ਵਾਸਤੇ ਆਇਆ ਜਦੋਂ 13 ਜੀਰੋ ਹੋ ਗਿਆ ਮੈਨੂੰ ਬਹੁਤ ਸੌਖਾ ਹੋ ਜੂ ਆ ਜਿਹੜੇ ਬੋਲਦੇ ਫਿਰਦੇ ਨੇ ਉਹ ਇੱਕ ਆਇਆ ਹੋਇਆ ਹੁਣ ਉਦੋਂ ਆਇਆ ਆਪਣਾ ਥੁਪਲਾ ਹੱਥ ਵਾਲੇ ਪਾਸਿਓ ਉਹ ਇੱਥੇ ਆ ਕੇ ਤੁਰੇ ਫਿਰਦਾ ਲੈ ਮੈਨੂੰ ਕਾਲਾ ਕੱਢਣ ਲੱਗੇ ਤੜਕੀ ਉਹ ਕਦੇ ਕਿਸੇ ਪਾਰਟੀ 'ਚ ਕਦੇ 6 ਪਾਰਟੀਆਂ ਬਦਲ ਲੀਆਂ 6 ਹੁਣ ਤਾਂ ਦੁਹਰ ਕਰਦਾ ਫਿਰਦਾ ਮੈਂ ਦੋ ਦੂਜੀ ਵਾਰੀ ਕਾਂਗਰਸ 'ਚ ਆਇਆ ਜੇ ਆਪਾਂ ਤਵੀਆਂ ਨਾਲ ਦੁਹਰ ਨਹੀਂ ਕਰਦੇ ਹੁਣ ਦੁਹਰ ਕਰਦਾ ਫਿਰਦਾ ਤੇ ਉਹੋ ਗੋਲਡੀ ਨੂੰ ਦੱਸੀ ਜਾਂਦਾ ਕਿ ਪਾਰਟੀਆਂ ਨਹੀਂ ਬਦਲਦੇ ਹੁੰਦੇ ਤੂੰ ਬੋਲੇਗਾ ਇਹ ਤਾਂ ਐ ਲੱਗਦਾ ਜਿਵੇਂ ਉਸਾਮਾ ਬਿੰਦ ਲਦੀਨ ਮੋਮਬਤੀਆਂ ਦਾ ਮਾਰਚ ਕੱਢਦਾ ਉਹ ਵੀ ਸ਼ਾਂਤੀ ਰੱਖਣੀ ਹੈ ਉਹ ਬੋਲੀ ਜਾਂਦੇ ਦੱਸੋ ਉਹ ਭਰਾ ਮੇਰੋ ਮੈਂ ਤਾਂ ਹੈਰਾਨ ਆ ਇੰਨਾ ਚਿਰ ਕਾਂਗਰਸ ਕਿਵੇਂ ਕੱਟ ਗਿਆ ਇਹ ਮੈਂ ਵਿਧਾਨ ਸਭਾ 'ਚ ਪੁੱਛਿਆ ਸੀ ਮੈਂ ਕਿਹੜੀ ਪਾਰਟੀ ਜਾਂ ਅੱਜ ਕੱਲ ਮੈਂ ਕਿਹਾ ਇੱਧਰ ਜੇ ਕੱਲਾ ਜੀ ਬੈਠਾ ਕਾਂਗਰਸ ਹੈ ਨਹੀਂ ਸੋ ਵੀਰੋ ਇਹ ਤਿੰਨ ਚਾਰ ਅਜੇ ਨੇ ਪੰਜਾਬ ਕੋਲੇ ਜਿਨ੍ਹਾਂ ਨੂੰ ਤੜਕੇ ਤੜਕੇ ਜੋ ਘਰੋਂ ਨਿਕਲਦੇ ਨਾ ਤੇ ਡਰਾਈਵਰ ਨੂੰ ਪੁੱਛਣਾ ਪੈਂਦਾ ਕਿਸੇ ਭੋਗ ਭੂਗ ਤੇ ਜਾਣ ਵੇਲੇ ਵੀ ਅੱਪਾ ਅੱਜ ਕੱਲ ਕਿਹੜੀ ਪਾਰਟੀ ਚਾਂ ਕਿਹੜੀ ਪਾਰਟੀ ਵੱਲ ਬੋਲਣਾ ਇਹਨੂੰ ਆਪ ਨਹੀਂ ਪਤਾ ਕਿਹੜੀ ਪਾਰਟੀ ਚ ਰਹੇ ਸੋ ਵੀਰੋ ਇਹ ਤਾਂ ਉਹ ਗੱਲ ਹੋ ਗਈ ਕਿਦਾਂ ਇਦਾਂ ਦਾ ਮਾਹੌਲ ਸੀ ਵੋਟਾਂ ਦਾ ਕਿਸੇ ਪਾਰਟੀ ਦੇ ਦਫ਼ਤਰ ਨੂੰ ਅੱਗ ਲੱਗੀ ਫੋਨ ਕੀਤਾ ਫਾਇਰ ਬ੍ਰਿਗੇਡ ਨੂੰ ਕਹਿੰਦਾ ਜੀ ਫਲਾਨੀ ਪਾਰਟੀ ਦੇ ਦਫ਼ਤਰ ਚੋਂ ਬੋਲਦਿਆਂ ਸਾਡੇ ਦਫ਼ਤਰ 'ਚ ਅੱਗ ਲੱਗੀ ਵਿਰੋਧੀਆਂ ਦੀ ਚਾਲ ਐ ਸਾਡੇ ਸਾਰੇ ਝੰਡੇ ਸਾਡੇ ਸਾਰੇ ਪੋਸਟਰ ਇਸੇ ਦਫ਼ਤਰ 'ਚ ਪਏ ਨੇ ਇਹ ਤਾਂ ਸਾਰੇ ਮੱਚ ਜਾਣਗੇ ਇਲੈਕਸ਼ਨ ਹਾਰ ਜਾਣਗੇ ਛੇਤੀ ਛੇਤੀ ਗੱਡੀਆਂ ਭੇਜੋ ਅੱਗ ਬੁਝਾਉਣ ਵਾਲੀਆਂ ਚਲੋ ਜੀ 5 ਮਿੰਟ ਬਾਅਦ ਉਸੇ ਬੰਦੇ ਨੇ ਫੇਰ ਫੋਨ ਕੀਤਾ ਫਾਇਰ ਬਿਗੇਟ 'ਚ ਕਹਿੰਦਾ ਜੀ ਕੋਈ ਗੱਡੀ ਭੇਜਣ ਦੀ ਲੋੜ ਨਹੀਂ ਕੋਈ ਕਹਿੰਦਾ ਕੋਈ ਅੱਗ ਬੁਝਾਉ ਜੰਤਰ ਭੇਜਣ ਦੀ ਲੋੜ ਨਹੀਂ ਉਹ ਕਹਿੰਦੇ ਕੀ ਗੱਲ ਜੀ ਅੱਗ ਤੇ ਕਾਬੂ ਪਾ ਲਿਆ ਕਹਿੰਦਾ ਨਹੀਂ ਅੱਗ ਤੇ ਨਹੀਂ ਕਾਬੂ ਪਾਇਆ ਮਈ ਪਾਰਟੀ ਬਦਲ ਲਈ ਕਹਿੰਦਾ ਹੁਣ ਉਹ ਵਿਰੋਧੀ ਪਾਰਟੀ ਦਾ ਦਫ਼ਤਰ ਹੈ ਮੱਚਣ ਦੋ ਸੜਨ ਦੋ ਸੋ ਇਹਨਾਂ ਦਾ ਕੋਈ ਪਤਾ ਨਹੀਂ ਭਾਈ ਕਦੋਂ ਪਾਰਟੀ ਬਦਲ ਲੈਣ ਤੇ ਨਾਲੇ ਇੱਥੇ ਆ ਕੇ ਤੁਹਾਨੂੰ ਪਤਾ ਨਹੀਂ ਕਲਚਰ ਦਾ ਅਮੀਤ ਨੇ ਕਹਿਤਾ 10 ਪਿੰਡਾਂ ਦੇ ਨਾਂ ਲੈ ਕੇ ਦਿਖਾ ਕਹਿੰਦਾ ਛਾਜਲੀ ਕਰਾਚੋ ਸੰਗਰੇੜੀ ਕੋਈ ਹੋਰ ਵੀ ਬੋਲੋ ਯਾਰ ਫਿਰ ਕਹਿੰਦਾ ਧੂਰੀ ਮੂਨਕ ਸੰਗਰੂ ਮੈਨੂੰ ਤਾਂ ਹੁਣ ਪਤਾ ਲੱਗਿਆ ਸੰਗਰੂਰ ਵੀ ਪਿੰਡ ਹੈ ਸਨਾਮ ਪਿੰਡ ਐ ਤੂਰੀਵੀ ਪਿੰਡ ਐ ਲਾਸ 10 ਪਿੰਡਾਂ ਦੇ ਨਾਂ ਨਹੀਂ ਬੋਲਨੇ ਹੁੰਦੇ ਆਗੇ ਤੁਸੀਂ ਇੱਥੇ ਸਾਡੇ ਲੋਕਾਂ ਦਾ ਸਾਡੇ ਮੇਰੇ ਮਾਲਵੇ ਵਾਲਿਆਂ ਦਾ ਤੁਸੀਂ ਟੈਸਟ ਲੈਣਾ ਸੋ ਵੀਰੋ ਦੋਨੇ ਹੱਥ ਖੜੇ ਕਰਕੇ ਅੱਜ ਦੱਸ ਦੋ ਕਿ ਅਸੀਂ ਆਪਣੇ ਧੀਆ ਪੁੱਤਾਂ ਦੇ ਨਾਲ ਆ ਸਭ ਤੋਂ ਵੱਡੀ ਕੁਰਸੀ ਤੁਹਾਡੇ ਪੁੱਤ ਕੋਲ ਆ ਸ਼ਹੀਦ ਉਧਮ ਸਿੰਘ ਕਾਲਜ ਦੇ ਸਟੂਡੈਂਟ ਕੋਲ ਆ ਮੇਰੇ ਨਾਨਕੇ ਨੇ ਇੱਥੇ ਸੋ ਸਭ ਤੋਂ ਵੱਡੀ ਕੁਰਸੀ ਆਪਣੇ ਕੋਲ ਆ ਪੂਰੀ ਦੁਨੀਆ 'ਚ ਮੰਨੀ ਜਾਂਦੀ ਹੈ ਕੁਰਸੀ ਇਹ ਔਰ ਸਾਰੇ ਦੇਸ਼ ਦੇ ਵਿੱਚ ਕਹਿੰਦੇ ਆ ਭਗਵੰਤ ਮਾਨ ਆਜੇ ਕੇਜਰੀਵਾਲ ਆਜੇ ਸੋ ਵੀਰੋ ਦੋਨੇ ਹੱਥ ਉੱਪਰ ਕਰ ਖੜੇ ਕਰਕੇ ਇੱਕ ਨਾਰਾ ਲਾ ਕੇ ਦੱਸ ਦਿਓ ਕਿ ਤੁਸੀਂ ਸਾਡੇ ਨਾਲ ਹੋ ਇਨਕਲਾਬ ਥੋੜਾ ਜਿਹਾ ਹੋਰ ਉੱਚੀ ਇੱਥੇ ਫਿਰਦਾ ਆਣਾ ਉਹਨੂੰ ਕਿਹੜਾ ਪਿੰਡਾਂ ਦਾ ਪਤਾ ਕਿਤੇ ਇੰਨੀ ਫਿਰਦਾ ਆਣਾ ਲੈ ਉਹਨੂੰ ਸ਼ਰਤ ਲਾ ਲਓ ਤੁਸੀਂ ਸ਼ਰਤ ਲਾ ਲਓ ਮੈਂ ਕਹਿੰਦਾ ਚਲੋ ਅੰਦਰਲੇ ਭਾਈ ਕੀ ਪਿਸ਼ੌਰ ਹੋਰੀ ਤਾਂ ਫੇਰ ਅੰਦਰ ਨੇ ਲੈ ਉਹਨੂੰ ਐ ਕਰਦੇ ਆ ਗਵਿੰਦਗੜ ਖੋਖਰ ਛੱਡਿਆ ਉਹਨਾਂ ਨੂੰ ਇਕੱਲੇ ਨੂੰ ਉਹਨੂੰ ਕਹ ਬਿਨਾ ਨੈਵੀਗੇਸ਼ਨ ਲਾਏ ਸੰਗਰੂਰ ਪਹੁੰਚ ਕੇ ਦਿਖਾ 10 10 ਬੰਦੇ ਨੂੰ ਪੁੱਛੂ ਭਾਈ ਜੀ ਸੰਗਰੂਰ ਜਾਣਾ ਸੀ ਕਿੱਧਰ ਨੂੰ ਜਾਂਦੀ ਏ ਰਾਹ ਭਾਈ ਕੀ ਪਸ਼ੌਰ ਤਾਂ ਫੇਰ ਅੰਦਰ ਐ ਪਾਪੜੇ ਬੱਲਰੇ ਤਾਂ ਦੂਰ ਨੇ ਉਹ ਭੂਲਣ ਠਸਕਾ ਤਾਂ ਬਾਹਲੀ ਦੂਰ ਨੇ ਉਹ ਇਧਰਲੇ ਪਾਸੇ ਸਮੁੰਦਗੜ ਛੰਨਾ ਆ ਇਧਰਲੇ ਪਾਸੇ ਸਾਡੇ ਪੰਡੋਰੀ ਸਾਹਿਬ ਦੇ ਜਿਹੜੇ ਪਿੰਡੇ ਤਾਂ ਬਹੁਤ ਦੂਰ ਨੇ ਆ ਸ਼ਾਦੀ ਹਰੀ ਆ ਰਾਤ ਰਾਣਾ ਇਹਦਾ ਨਾਂ ਤਾਂ ਲੂੰਬ ਅੰਗਰੇਜ਼ੀ ਚ ਲਿਖ ਕੇ ਵੀ ਦੇ ਦਿਆ ਤਾਂ ਵੀ ਨਹੀਂ ਪੜੇ ਜਾਣੇ ਉਤੋਂ ਐ ਕਰਨਾ ਚਾਹੁੰਦੇ ਤੂੰ ਸਾਡੇ ਸੰਗਰੂਹਾਂ ਨੂੰ ਐ ਸਮਝਦੇ ਆਂ ਵੀ ਐਂ ਪਾ ਦੇਣੇ ਉਹਨੇ ਅਸੀਂ ਵੋਟ ਸੋ ਵੀਰੋ ਇਨਕਲਾਬੀ ਸੋਚ ਦੇ ਮਾਲਕੋ ਬਸ ਇਸ ਵਾਰ ਮਾਣ ਰੱਖੋ ਇੱਜ਼ਤ ਰੱਖੋ ਮੈਂ ਤੁਹਾਡਾ ਕੰਮ 1 ਜੂਨ ਨੂੰ ਖਤਮ ਹੋ ਜਾਊਗਾ ਤੁਸੀਂ 1 ਜੂਨ ਨੂੰ ਫਰਜ਼ ਨਿਭਾਦੋਂਗੇ ਉਸ ਤੋਂ ਬਾਅਦ ਫਰਜ਼ ਨਿਭਾਉਣ ਦੀ ਬਾਰੀ ਮੇਰੀ ਹੋਊਗੀ ਮੇਰੀ ਟੀਮ ਦੀ ਹੋਊਗੀ ਮੇਰੇ ਤੇ ਜੇ ਨਾ ਸੁਨਾਮ ਦਾ ਨਹੀਂ ਪੂਰੇ ਪੰਜਾਬ ਦਾ ਜੇ ਅਸੀਂ ਵਿਕਾਸ ਕਰਕੇ ਐਸਾ ਪੰਜਾਬ ਰੰਗਲਾ ਪੰਜਾਬ ਬਣਾਤਾ ਜੇ ਨਾ ਬਣਾਇਆ ਮੈਨੂੰ ਨੀਵੇਂ ਥਾਂ ਬਿਠਾ ਲਿਓ ਕਿਉਂਕਿ ਮੈਂ ਸੱਚ ਬੋਲਦਾ ਮੈਂ ਦਿਲੋਂ ਸੱਚ ਬੋਲਦਾ ਮੈਂ ਕੋਈ ਝੂਠ ਬੋਲਦਾ ਨਹੀਂ ਪੈਸੇ ਕਮਾਉਣ ਵਾਲੇ ਕੰਮ ਤਾਂ ਮੈਂ ਛੱਡੀ ਬੈਠਾ ਮੈਨੂੰ ਪੱਤਰਕਾਰ ਕਹਿੰਦੇ ਜਿਹੜੀ ਕੁਰਸੀ ਤੇ ਤੁਸੀਂ ਬੈਠ ਗਏ ਇਹ ਕੁਰਸੀ ਤੇ ਬਹਿ ਕੇ ਵੱਡੇ ਵੱਡੇ ਦਿਮਾਗ ਖਰਾਬ ਹੋ ਜਾਂਦੇ ਨੇ ਉਹਦਾ ਤਾਂ ਮਾਗ ਨਹੀਂ ਖਰਾਬ ਹੋਇਆ ਮੈਂ ਕਿਹਾ ਫਰਕ ਇੰਨਾ ਕ ਜਿਹੜੇ ਪਹਿਲਾਂ ਇਸ ਕੁਰਸੀ ਤੇ ਬਹਿੰਦੇ ਸੀ ਉਹ ਕੁਰਸੀ ਤੇ ਬਹਿ ਕੇ ਮਸ਼ਹੂਰ ਹੁੰਦੇ ਸੀ ਮੈਂ ਮਸ਼ਹੂਰ ਹੋ ਕੇ ਕੁਰਸੀ ਤੇ ਬੈਠਾ ਤੁਸੀਂ ਮੈਨੂੰ 17 ਸਾਲ ਦੇ ਨੂੰ ਹੀ ਕੁਲਫੀ ਗਰਮਾਂ ਗਰਮ ਰਹੀ ਤੁਸੀਂ ਤਾਂ ਮੈਨੂੰ ਸਟਾਰ ਬਣਾਤਾ ਸੀ ਮਸ਼ਹੂਰ ਕਰਤਾ ਸੀ ਉਦੋਂ ਵੱਡਾ ਹੁਣ ਮਾਨਸਤਕਾਰ ਹੋਰ ਕੀ ਹੋਊਗਾ ਹੁਣ ਤਾਂ ਇੱਕੋ ਹੀ ਚਾਹ ਹੈ ਕਿ ਲੋਕਾਂ ਦੇ ਕੰਮ ਆਈਏ ਮੇਰੀ ਮੇਰੀ ਪੈਨ ਨਾਲ ਸਾਈਨ ਕਰਕੇ ਕਿਸੇ ਦੀ ਕਬੀਲਦਾਰੀ ਲਈ ਤੇ ਚੜਦੀ ਹੋਵੇ ਤੋਂ ਵੱਡਾ ਪੁੰਨ ਕੋਈ ਨਹੀਂ ਮੇਰੇ ਕਰਕੇ ਕਿਸੇ ਦੇ ਘਰ ਦੇ ਚੁੱਲ੍ਹੇ ਵੀ ਅੱਗ ਬਚਦੀ ਹੋਵੇ ਤੋਂ ਵੱਡਾ ਪੁੰਨ ਕੋਈ ਨਹੀਂ ਆਉਣ ਵਾਲੇ ਦਿਨਾਂ 'ਚ ਹਜ਼ਾਰਾਂ ਨੌਕਰੀਆਂ ਸਾਡੇ ਵਲੰਟੀਅਰਾਂ ਵਾਸਤੇ ਹਜ਼ਾਰਾਂ ਅਹੁਦੇ ਇੰਤਜ਼ਾਰ ਕਰ ਰਹੇ ਨੇ ਤੁਸੀਂ ਮੈਨੂੰ ਸਭ ਪਤਾ ਹੈ ਜਿਹੜੇ ਆਪਣੇ ਪੱਲਿਓਂ ਤੇਲ ਪਵਾ ਕੇ ਮੇਰੀ ਗੱਡੀ ਮੂਰੇ ਮੋਟਰਸਾਈਕਲ ਲਾਉਂਦੇ ਹੋ ਇਕੱਲੇ-ਇਕੱਲੇ ਇਨਕਲਾਬ ਜਿੰਦਾਬਾਦ ਦੇ ਨਾਰੇ ਦਾ ਮੁੱਲ ਪਾਉਂਗਾ ਮੈਂ ਕਿਰਤ ਕਰਨੀ ਹੈਗਾ ਮੈਂ ਉਦਾਂ ਦਾ ਨਹੀਂ ਹੈਗਾ ਕਿ ਮੈਂ ਭੁੱਲ ਜਾ ਵਰਕਰਾਂ ਨੂੰ ਅਸੀਂ ਮਿਹਨਤ ਕਰਨ ਵਾਲਿਆਂ ਨੂੰ ਵਿੱਚੋਂ ਚੱਕ ਲੈਨੇ ਆਂ ਤੇ ਉਹਨਾਂ ਨੂੰ ਵੀ ਕਈ ਵਾਰੀ ਲੋਕ ਦੱਸਦੇ ਨਾ ਤੈਨੂੰ ਚੇਅਰਮੈਨ ਲਾਤਾ ਉਹ ਤੈਨੂੰ ਆਹ ਉਹਦਾ ਦੇਤਾ ਉਹ ਕਹਿੰਦੇ ਅੱਛਾ ਜੀ ਮੈਂ ਤਾਂ ਕਦੇ ਕਦੇ ਕਿਹਾ ਨਹੀਂ ਸੋ ਮਿਹਨਤ ਕਰਦੇ ਰਹੋ ਤੁਹਾਡੀ ਮਿਹਨਤ ਇੱਕ ਨਾ ਇੱਕ ਦਿਨ ਜ਼ਰੂਰ ਆਸ ਆਊਗੀ ਮੈਂ ਇੱਕ ਵਾਰੀ ਫੇਰ ਇਹ ਗੱਲ ਕਲੀਅਰ ਕਰ ਦੇਣਾ ਕੋਈ ਕਹਿੰਦੇ ਵਾਹ ਫਲਾਈ ਜਾਂਦੇ ਆ ਵੀ 126 ਜਿਹੜੀ ਝੋਨਾ ਉਹ ਚੱਕਣਾ ਨਹੀਂ ਬਲਕਿ ਚੱਕਣੀ 126 ਆ ਮੈਂ ਤਾਂ ਕਹਿੰਨਾ 126 127 128 129 ਬਾਸਮਤੀ ਬਾਸਮਤੀ 5000 ਤੋਂ ਉੱਪਰ ਗਈ ਹੈ ਸੋ ਖੇਤੀ ਦਾ ਮੇਰੇ ਕੋਲ ਐ ਪੈ ਗਿਣੇ ਪੈਨੇ ਅੰਕੜੇ ਕਿਉਂਕਿ ਮੈਂ ਦਿਲਰਾ ਤੇਹੀ ਕੰਮ ਕਰਦਾ ਮੈਂ ਪੰਜਾਬ ਨੂੰ ਘਾਟੇ 'ਚ ਵੀ ਨਹੀਂ ਜਾਣ ਦੇਣਾ ਤੇ ਮੈਂ ਪੰਜਾਬ ਦੇ ਖਜ਼ਾਨੇ ਨੂੰ ਵੀ ਭਰਨਾ ਹੈ ਤੇ ਨਾਲ-ਨਾਲ ਸਹੂਲਤਾਂ ਵੀ ਪੰਜਾਬੀਆਂ ਨੂੰ ਦੇਣੀਆਂ ਨੇ ਆਉਣ ਵਾਲੇ ਦਿਨਾਂ 'ਚ ਤੁਸੀਂ ਹੋਰ ਹਰਾਨ ਹੋਵੋਗੇ ਤੇ ਆਹ ਕੰਮ ਵੀ ਪੰਜਾਬ 'ਚ ਹੋ ਸਕਦਾ ਯਾਰ ਅੱਛਾ ਯਾਰ ਆ ਤਾਂ ਸੋਚਿਆ ਹੀ ਨਹੀਂ ਸੀ ਕਦੇ ਕਿਉਂਕਿ 70 ਸਾਲ ਤੋਂ ਅਸੀਂ ਕਦੇ ਸੋਚਿਆ ਨਹੀਂ ਸੀ ਸੋ ਮੈਂ ਸਾਰਿਆਂ ਦਾ ਬਹੁਤ-ਬਹੁਤ ਇੱਕ ਵਾਰੀ ਫੇਰ ਧੰਨਵਾਦ ਕਰਦਾ ਗਰਮੀ ਨੇ باوجود ਥਾਏ ਹਾਂ ਮੈਂ ਹੁਣ ਚਨੀਰ ਜਾਣਾ ਹੈ ਸਰਦੂਲਗੜ੍ਹ 'ਚ ਦੋਨੇ ਹੱਥ ਉੱਪਰ ਚਾ ਕੇ ਦੋ ਨਾਰੇ ਲਾ ਕੇ ਮੇਰਾ ਹੌਸਲਾ ਵਧਾ